ਵੀਰ ਜੀ ਦੀ ਤੁਸੀਂ ਗੱਲ ਕਰਦੇ ਹੋ, ਉਹਦਾ ਨਾਮ ਹੈ Naresh Singh, ਜਿਹੜਾ Naresh Kumar ਤੋਂ Naresh Singh ਬਣਦਾ।
ਹੂੰ ਹੂੰ
ਚਲੋ Interview ਕੀਤੀ, ਪਰ ਦੂਜੇ ਦਿਨ ਜਦੋਂ ਉਹਦਾ ਮੈਨੂੰ ਫੋਨ ਆਇਆ ਵੀ ਭਾਜੀ ਆਪਾਂ ਤਾਂ ਯਾਰ Interview ਕਰਕੇ ਪੰਗਾ ਲੈ ਲਿਆ। ਮੈਂ ਕਿਹਾ ਕੀ ਗੱਲ ਹੋ ਗਈ?
ਹੂੰ
ਰੋਂਦਾ ਰੋਂਦਾ ਕਹਿੰਦਾ ਮੈਨੂੰ ਲਾਲੇ ਨੇ ਕਹਿੰਦਾ ਨੌਕਰੀ ਤੋਂ ਕੱਢਤਾ।
ਤੁਸੀਂ ਫਿਰ Interview ਵੀ ਤਾਂ ਕੀਤੀ ਆ ਬਾਅਦ ਵਿੱਚ ਵੀ ਇੱਦਾਂ ਭਾਈ ਇਹਦੇ ਨਾਲ ਹੋ ਗਿਆ, ਬਹੁਤ ਕਾਲਾਂ ਆਈਆਂ ਹੋਣੀਆਂ ਸਿੱਖਾਂ ਦੇ ਵਿੱਚ ਤਾਂ ਹੋੜ ਲੱਗ ਗਈ ਹੋਣੀ ਆ ਉਹਨੂੰ ਵੀ ਯਾਰ ਤੂੰ ਸਾਡੇ ਕੋਲ ਆ ਜਾ ਨੌਕਰੀ, ਐਡੇ ਵੱਡੇ ਵੱਡੇ ਸਿੱਖ ਬੈਠੇ ਆ।
ਬਸ ਇਹੀ ਤਰਾਸਦੀ ਆ ਸਤਨਾਮ ਸਿੰਘ ਆਪਣੀ।
ਹੂੰ
ਡੇਢ ਲੱਖ ਲੋਕਾਂ ਨੇ Interview ਦੇਖੀ, ਫੋਨ ਆਇਆ ਇੱਕ, ਉਹ ਸਿੱਖ ਬਣਿਆ।
ਹੂੰ
ਤੇ ਸਾਡੇ ਅਸੀਂ ਗੱਲਾਂ ਤਾਂ ਕਰਦੇ ਹਾਂ ਖਾਲਸਾ ਰਾਜ ਦੀਆਂ, ਗੱਲਾਂ ਕਰਦੇ ਹਾਂ ਸਿੱਖ ਰਾਜ ਦੀਆਂ, ਉਹ ਦੂਜੇ ਧਰਮ ਤੋਂ ਸਾਡੇ ਧਰਮ ਦੇ ਵਿੱਚ ਬੰਦਾ ਆਇਆ, ਸਾਤੋਂ ਉਹ ਨਹੀਂ ਸਾਂਭਿਆ ਜਾਂਦਾ।
ਹੂੰ ਹੂੰ ਹੂੰ
ਅਸੀਂ ਉਹਨੂੰ ਇੱਕ ਕਾਲ ਕਰਕੇ ਹੌਸਲਾ ਨਹੀਂ ਦੇ ਸਕਦੇ ਕਿ ਸਾਡੇ ਕੋਲ ਅਜਿਹੇ ਬਿਜ਼ਨਸਮੈਨ ਜਾਂ ਸਿੱਖਾਂ ਦੇ ਵਿੱਚ ਹੈ ਨਹੀਂ ਵੀ ਜਿਹੜੇ ਇੱਕ ਅਠਾਈ ਹਜ਼ਾਰ ਤੀਹ ਹਜ਼ਾਰ ਦੀ ਉਹਨੂੰ ਨੌਕਰੀ ਦੇ ਸਕਣ।
ਹੂੰ ਹੂੰ Interview ਤਾਂ ਹੁਣ ਇੱਦਾਂ ਦੀ ਵੀ ਆ ਰਹੀਆਂ ਵੀ ਸਿੱਖਾਂ ਦੇ ਵਿੱਚ ਤਾਂ ਗੁਰੂ ਕੇ ਵਜ਼ੀਰ ਰੁਲਦੇ ਫਿਰਦੇ, ਜਿਹਨਾਂ ਨੂੰ ਗੁਰੂ ਕੇ ਵਜ਼ੀਰ ਦੀ ਉਪਾਧੀ ਆ, ਉਹਨਾਂ ਦਾ ਬੁਰਾ ਹਾਲ ਆ, ਰੋਜ਼ ਗੱਲਾਂ ਇਹ ਦੇਖਣ ਨੂੰ ਮਿਲਦੀਆਂ। ਤੁਹਾਨੂੰ ਉਮੀਦ ਹੈਗੀ ਸੀ ਵੀ ਜੇ ਅਸੀਂ Interview ਕਰਾਂਗੇ ਤਾਂ ਬਹੁਤ ਸਾਰੇ ਸਿੱਖ ਭਰਾ ਇਹਦਾ ਕਾਰਜ ਸਵਾਰ ਦੇਣਗੇ ਜਾਂ ਇਹਨੂੰ ਹੁਣ ਕਿਸੇ ਨੌਕਰੀ ਦੀ ਲੋੜ ਨਹੀਂ ਰਹੂਗੀ, ਇਹਦਾ ਜੀਵਨ ਸੁਖੀ ਹੋ ਜਾਊਗਾ?
ਜਿਹੜੀ ਸਾਡੀ ਕੌਮ ਹੈ ਉਹ ਤਾਂ ਕਰਦੀ ਬਹੁਤ ਜ਼ਿਆਦਾ ਸਤਿਕਾਰ ਬਾਈ।
ਹੂੰ
ਗੁਰੂ ਦੇ ਵਜ਼ੀਰ, ਆਪਾਂ ਗੁਰੂ ਗ੍ਰੰਥੀ ਸਿੰਘ ਦੇ ਪਰਿਵਾਰ ਦੀ Interview ਦਿਖਾਈ ਹੈ ਨਾ, ਪੰਦਰਾਂ ਜਾਂ ਅਠਾਰਾਂ ਲੱਖ ਦੇ ਕਰੀਬ ਪੈਸਾ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਗਿਆ।
ਹੂੰ ਹੂੰ
ਤੇ ਇਹ ਗੁਰੂ ਦੇ ਵਜ਼ੀਰ ਦਾ ਸਤਿਕਾਰ ਹੀ ਆ ਬਾਈ, ਉਸ ਪਰਿਵਾਰ ਨੂੰ ਸਾਂਭ ਲਿਆ।
ਹੂੰ ਹੂੰ ਹੂੰ
ਤੇ ਇਹ ਜਿਹੜੇ ਘੜੰਮ ਚੌਧਰੀ ਆ, ਗੱਲਾਂ ਕਰਨਗੇ ਖਾਲਸਾ ਰਾਜ ਦੀਆਂ, ਤੁਹਾਤੇ ਗੁਰੂ ਘਰਾਂ ਦੇ ਵਿੱਚ ਆਪਣਿਆਂ ਦੇ ਵਿੱਚ ਸਾਂਭ ਨਹੀਂ ਹੁੰਦੇ ਗ੍ਰੰਥੀ ਸਿੰਘ। ਜਿੰਨੇ ਵੀ ਪ੍ਰਧਾਨ ਆ ਗੁਰੂ ਘਰਾਂ ਦੇ, ਇਹ ਆਵਾਜ਼ ਮੰਨਗੇ।
ਹੂੰ
ਚਲੋ ਜਿੰਨੇ ਨਹੀਂ, ਮੈਂ ਸਾਰੇ ਨਹੀਂ ਕਹਿੰਦਾ, ਮੈਂ ਅੱਸੀ ਪਰਸੈਂਟ ਨੱਬੇ ਪਰਸੈਂਟ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਉਹ ਲੋਕ ਨੇ ਜਿਹੜੇ ਕਹਿਣਗੇ ਓਏ ਇੱਧਰ ਆ, ਤੂੰ ਕਿੱਥੇ ਗਿਆ ਸੀ, ਗ੍ਰੰਥੀ ਸਿੰਘ ਨੂੰ ਇਸ ਤਰ੍ਹਾਂ ਬੋਲਦੇ ਇਹ।
ਹੂੰ ਹੂੰ ਹੂੰ
ਹੂੰ
ਸ਼੍ਰੋਮਣੀ ਕਮੇਟੀ ਹਮੇਸ਼ਾ ਇਸ ਗੱਲ ਦਾ ਦਾਅਵਾ ਕਰਦੀ ਵੀ ਅਸੀਂ ਬੜੇ ਵਧੀਆ ਕਾਰਜ ਕਰ ਰਹੇ ਹਾਂ। ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਅਕਾਊਂਟਸ ਜਿਹੜੇ ਹੈਗੇ ਆ ਉਹਨੂੰ ਫੋਲੋ ਕਰਕੇ ਦੇਖ ਲਓ ਤਾਂ ਉਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਇੱਦਾਂ ਦੇ ਮਿਲਣਗੀਆਂ ਜਿਹਦੇ ਉੱਤੇ ਧਰਮ ਦੇ ਕਾਰਜ ਦਿਖਾਏ ਜਾਂਦੇ ਆ। ਸ਼ਾਇਦ ਉਹਨਾਂ ਤੱਕ ਇਹ ਗੱਲ ਨਾ ਪਹੁੰਚੀ ਹੋਵੇ।
ਆਹ ਸ਼੍ਰੋਮਣੀ ਕਮੇਟੀ ਤੱਕ ਤਾਂ ਪਹਿਲਾਂ ਸ਼ਾਇਦ ਨਹੀਂ ਪਹੁੰਚੀ ਹੋਣੀ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਇਹੀਆਂ ਜਿਹੀਆਂ ਗੱਲਾਂ ਨਹੀਂ ਨਾ ਦਿਖਦੀਆਂ।
ਹੂੰ
ਸ਼੍ਰੋਮਣੀ ਕਮੇਟੀ ਨੂੰ ਯੋਗੇ ਵਾਲੀ ਕੁੜੀ ਵੀ ਦਿਖੀ ਨਹੀਂ ਸੀ। ਇੱਕ ਘੰਟਾ ਉੱਥੇ ਉਹ ਯੋਗਾ ਕਰੀ ਗਈ, ਕਦੇ ਸਿੱਧੀ ਹੁੰਦੀ ਰਹੀ, ਕਦੇ ਪੁੱਠੀ ਹੁੰਦੀ ਰਹੀ।
ਹੂੰ ਹੂੰ
ਇਹਨਾਂ ਨੂੰ ਸਿਰਫ ਪੱਗਾਂ ਵਾਲੇ ਦਿਖਦੇ ਆ।
ਹੂੰ
ਇਹਨਾਂ ਦੀ ਟਾਸਕ ਫੋਰਸ ਜਦੋਂ ਸਾਡੀਆਂ ਪੱਗਾਂ ਲਾ ਲਾਹਣੀਆਂ ਹੋਵੇ ਨਾ, ਜਾਂ ਇਹਨਾਂ ਨੂੰ ਦਿਖਦਾ ਵੀ ਸੁਖਬੀਰ ਬਾਦਲ ਦਾ ਪਲੜਾ ਭਾਰੀ ਆ ਕਿ ਬਾਗੀ ਧੜੇ ਦਾ ਭਾਰੀ ਆ, ਕਿੱਧਰ ਨੂੰ ਦੇਖੀਏ।
ਹੂੰ ਹੂੰ
ਜੇ ਉਹਦਾ ਭਾਰੀ ਹੋ ਗਿਆ ਤਾਂ ਅਸੀਂ ਇਹਨੂੰ ਇੱਥੇ ਤਲਬ ਕਰ ਲੈਣਾ, ਫਿਰ ਆਪਾਂ ਕਹੀ ਜੀ ਸਜ਼ਾ ਦੇਣੀ ਆ। ਇਹਨਾਂ ਨੂੰ ਇਹ ਚੀਜ਼ਾਂ ਦਿਖਦੀਆਂ। ਕਿਸੇ ਨੂੰ ਇਹ ਬੁਲਾ ਕੇ ਜੀ ਕਹਿ ਦਿੰਦੇ ਆ ਜੀ ਤੂੰ ਪਾਠ ਕਰ ਲਈ, ਫਿਰ ਇਹ ਸਪਸ਼ਟੀਕਰਨ ਦੇਣ ਲੱਗ ਜਾਂਦੇ ਵੀ ਉਹ ਸਜ਼ਾ ਨਹੀਂ ਸੀ ਜੀ, ਉਹ ਤਾਂ ਸੇਵਾ ਸੀ।
ਹੂੰ
ਸ਼੍ਰੋਮਣੀ ਕਮੇਟੀ ਤਾਂ ਸਾਡੀ ਇਹਦੇ 'ਚ ਉਲਝੀ ਹੋਈ ਹੈ, ਹੋਰ ਇੱਕ ਪ੍ਰਚਾਰ ਦੇ ਕੋਈ ਕੰਮ ਨਹੀਂ ਦਿਸਦੇ ਇਹਨਾਂ ਨੂੰ।
ਹੂੰ
ਤੇ ਅੱਜ ਇਹ ਗੱਲਾਂ ਕਰਦੇ ਆ, ਜੇ ਅੱਜ ਇਹਨਾਂ ਨੇ ਪ੍ਰਚਾਰ ਸਹੀ ਕੀਤਾ ਹੁੰਦਾ ਤਾਂ ਉਹ ਜਿਹੜੇ ਜ਼ਬਰਦਸਤੀ, ਹੁਣ ਬਹੁਤ ਲੋਕ ਕਹਿੰਦੇ ਆ ਜਦੋਂ ਤੁਹਾਡੇ ਜੀ ਕ੍ਰਿਸਚਨਾਂ ਦੇ ਵਿੱਚ ਜਾਂਦੇ ਆ ਜੀ ਤੁਸੀਂ ਮਾਰਦੇ ਹੋ ਟਰ, ਉਹ ਜਾਂਦੇ ਜਾਵੇ ਭਾਈ, ਸਾਡੀ ਸਿੱਖ ਕੌਮ ਜਾਂ ਖਾਲਸਾ ਜਿਹੜਾ ਏ ਉਹ ਗਿਣਤੀ ਮਿਣਤੀਆਂ ਨਾਲ ਨਹੀਂ ਚੱਲਦਾ।
ਹੂੰ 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 ਹੂੰ
ਵੋਟਾਂ ਪਵਾ ਕੇ ਨਹੀਂ ਗੁਰੂ ਸਾਹਿਬ ਨੇ ਖਾਲਸਾ ਚੁਣਿਆ ਹੋਇਆ ਵੀ ਭਾਈ ਜਿਹਦੀਆਂ ਵੋਟਾਂ ਭਾਰੀ ਹੋ ਗਈਆਂ ਆਪਾਂ ਨੇ ਉਹ ਕੰਮ ਕਰ ਦੇਣਾ।
ਹੂੰ ਹੂੰ
ਗੁਰੂ ਸਾਹਿਬ ਨੇ ਪੰਜ ਨਾਲੇ ਖਾਲਸੇ ਦੀ ਸਿਰਜਣਾ ਕੀਤੀ ਹੋਈ ਹੈ। ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਬਣਾਇਆ ਤੁਹਾਡੇ ਵਾਂਗ, ਤੇ ਜਿਹੜਾ ਕੋਈ ਜ਼ਬਰਦਸਤੀ ਕਰੂਗਾ ਜ਼ਬਰ ਦੇ ਖਿਲਾਫ ਤਾਂ ਫਿਰ ਸਿੱਖ ਨੇ ਡੰਡਾ ਚੱਕਣਾ ਹੀ ਚੱਕਣਾ।
ਹੂੰ ਹੂੰ
ਕਿਆ ਮੇਰੀ ਚੌਵੀ ਮਰਲੇ ਜਗ੍ਹਾ ਜੀ, ਮੈਨੂੰ ਚਾਰ ਮਰਲੇ ਪਿੱਛੇ ਛੱਡ ਦਿਓ ਮਕਾਨ ਵਾਸਤੇ, ਛੋੜ ਇੱਕ ਮੁੰਡਾ ਮੇਰਾ, ਕੋਈ ਦਿੱਕਤ ਨਹੀਂ ਮੈਨੂੰ। ਬਾਕੀ ਜਿਹੜੇ ਮੋਹਰਾ ਰੋਡ ਦਾ ਫਰੰਟ ਹੈ ਵੀਹ ਮਰਲੇ ਹੈ, ਇਹ ਮੈਂ ਗੁਰਦੁਆਰਾ ਸਾਹਿਬ ਨੂੰ ਫਰੀ 'ਚ ਦਾਨ ਦੇਣ ਨੂੰ ਤਿਆਰ, ਗੁਰਦੁਆਰਾ ਸਾਹਿਬ ਬਣ ਜਾਵੇ।
ਸ੍ਰੀ ਅਨੰਦਪੁਰ ਸਾਹਿਬ ਤੋਂ ਲਗਭਗ ਪੰਦਰਾਂ ਅਠਾਰਾਂ ਕਿਲੋਮੀਟਰ ਤੋਂ ਦੂਰੀ ਤੇ ਉੱਤੇ ਪਿੰਡ ਰੋਡੂਆਣਾ, ਠੀਕ ਹੈ, ਰਾਮਪੁਰ ਸ਼ਾਇਦ ਇਸ ਤਰ੍ਹਾਂ ਕਰਕੇ, ਤੇ ਉੱਥੇ ਗੁਰੂ ਘਰ ਨਹੀਂ ਹੈਗਾ ਪਿੰਡ ਦੇ ਵਿੱਚ।
ਉਹਦਾ ਘਰ। ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਸੁੱਤੀ ਪਈ ਹੈ,
ਜਿੱਥੇ ਚਾਰ ਚਾਰ ਸੀ ਉਹਨੂੰ ਇੱਕ ਨਹੀਂ ਕਰ ਸਕੇ, ਜਿੱਥੇ ਇੱਕ ਵੀ ਨਹੀਂ ਹੈਗਾ ਉੱਥੇ ਬਣਾ ਨਹੀਂ ਸਕੇ,
ਉੱਥੇ ਬਣਾ ਨਹੀਂ ਸਕੇ। ਸੰਸਥਾ ਦੇ ਕੋਲ ਨੋਚਣ ਵਾਲੀਆਂ ਜੋਕਾਂ ਸਾਨੂੰ ਮਿਲ ਗਈਆਂ, ਇਹਨਾਂ ਨੇ ਕੱਖ ਨਹੀਂ ਕਰਨਾ।
ਹੂੰ ਹੂੰ
ਤੁਸੀਂ ਉਹ ਸਾਡੇ ਵਜ਼ੀਰ ਰੋਲੇ ਹੋਏ, ਤੁਹਾਤੋਂ ਹੀ ਸਾਡੇ ਬੰਦੇ ਨਹੀਂ ਸਾਂਭੇ ਜਾਂਦੇ।
ਹੂੰ
ਨਹੀਂ ਕੀ ਨਹੀਂ ਕਰ ਸਕਦੇ ਯਾਰ, ਇਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਬੈਠ ਕੇ ਪ੍ਰਧਾਨਗੀਆਂ ਆਪਾਂ ਕਰ ਸਕਦੇ, ਪਰ ਆਪਾਂ ਇੱਕ ਸਿੱਖ ਨੂੰ ਨਹੀਂ ਸਾਂਭ ਸਕਦੇ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਪ੍ਰਬੰਧਕ ਜ਼ਰੂਰ ਸੁਣਨ, ਅਸੀਂ ਜ਼ਰੂਰ ਕਹਿੰਦੇ ਹਾਂ ਬਾਈ ਜੀ ਹੁਣ, ਕਿਉਂਕਿ ਜਿਹੜੀ ਵੀਡੀਓ ਵਿੱਚ ਜਿਹਦਾ ਨਾਮ ਲੈਂਦੇ ਆ ਉਹਦੇ ਤੱਕ ਜ਼ਰੂਰ ਜਾਂਦੀ ਹੁੰਦੀ ਹੈ।
ਹੂੰ
ਹੁਣ ਜ਼ਰੂਰੀ ਨਹੀਂ ਆ ਵੀ ਸ਼ਿਕਾਇਤਾਂ ਕਰਕੇ ਹੀ ਜਦੋਂ ਤੁਸੀਂ ਕਿਤੇ ਕਹਿ ਦਿਓ ਵੀ ਸਾਡੇ ਕੋਲ ਤਾਂ ਜੀ Naresh Singh ਨੇ ਕੋਈ ਲਿਖਤੀ ਸ਼ਿਕਾਇਤ ਨਹੀਂ ਕੀਤੀ, ਫਿਰ ਤੁਸੀਂ ਲਿਖਤੀ ਸ਼ਿਕਾਇਤ ਨੂੰ ਤੁਸੀਂ ਥਾਣੇ ਖੋਲ੍ਹੇ ਹੋਏ ਇੱਥੇ, ਇਹ ਪੁਲਿਸ ਸਟੇਸ਼ਨ ਆ, ਤੁਸੀਂ ਤਾਂ ਆਪ ਪ੍ਰਚਾਰ ਕਰਨਾ ਯਾਰ।
ਹੂੰ ਹੂੰ ਹੂੰ
ਦੁੱਖ ਇਸ ਗੱਲ ਦਾ ਹੋਇਆ ਨਾ ਤਾਂ ਸਾਡੇ ਉਹ ਖਾਲਸਾ ਰਾਜ ਦੀਆਂ ਗੱਲਾਂ ਕਰਨ ਵਾਲੇ, ਸਿੱਖ ਰਾਜ ਦੀਆਂ ਗੱਲਾਂ ਕਰਨ ਵਾਲੇ ਵੀ ਜੀ ਖਾਲਿਸਤਾਨ ਆਊਗਾ ਜੀ ਫਿਰ ਆਪਾਂ ਆਏ ਇਸ ਤਰ੍ਹਾਂ ਹੋ ਜਾਣੇ।
ਹੂੰ ਹੂੰ
ਕੀ ਗੱਲ ਆ ਭਾਈ, ਫਿਰ ਤੁਹਾਡਾ ਡੀ ਐਨ ਏ ਚੇਂਜ ਹੋ ਜਾਣਾ, ਤੁਹਾਡੇ ਤਾਂ ਹੁਣੇ ਨਹੀਂ ਸੰਭਲਦੇ।
ਹੂੰ ਹੂੰ
ਵੀ ਚਲੋ ਬੰਦਿਆਂ ਕੋਲ ਬਿਜ਼ਨਸ ਨਹੀਂ ਆ, ਸ਼੍ਰੋਮਣੀ ਕਮੇਟੀ ਕੋਲ ਨਹੀਂ ਨੌਕਰੀਆਂ ਹੈਗੀਆਂ, ਸ਼੍ਰੋਮਣੀ ਕਮੇਟੀ ਕੋਲ ਨੌਕਰੀਆਂ ਖਤਮ ਹੋ ਗਈਆਂ।
ਹੂੰ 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 ਹੂੰ
ਸਾਡੀ ਸੰਸਥਾ ਸਭ ਤੋਂ ਵੱਡੀ, ਉਹ ਉਹ ਕਿਉਂ ਨਹੀਂ ਜਾ ਰਹੇ ਉੱਥੇ Naresh Kumar ਕੋ, Naresh Singh ਕੋਲ?
ਹੂੰ
Naresh Singh ਦਾ ਨੰਬਰ ਅਸੀਂ ਦਿੱਤਾ ਹੋਇਆ। ਹੁਣ ਤਾਂ ਮੈਂ ਇੱਕ ਸੌ ਇੱਕ ਪਰਸੈਂਟ ਕਹਿੰਦਾ ਵੀ ਇਹ ਸ਼੍ਰੋਮਣੀ ਕਮੇਟੀ ਨੇ ਦੇਖਣੀ ਦੇਖਣੀ ਵੀਡੀਓ, ਹਲੇ ਹਾਲਾਂਕਿ ਪਹਿਲੀ ਵੀ ਵੇਖੀ ਹੋਊਗੀ ਉਹਨਾਂ ਨੇ, ਪਰ ਕਰਨਾ ਕੰਮ ਕੁਛ ਨਹੀਂ ਹੈ।
ਹੂੰ ਹੂੰ
ਕਿਉਂਕਿ ਇਹ ਜਿਹੜੇ ਕੰਮ ਕਰਨ ਵਾਲੇ ਹੁੰਦੇ ਆ ਨਾ, ਜਿੱਥੇ ਵਿਰੋਧ ਕਰਨਾ ਜਾਂ ਕੋਈ ਗੱਲਾਂ ਹੋਈਆਂ ਜੀ ਕਰਨੀਆਂ, ਉੱਥੇ ਫਿਰ ਇਹ ਅੱਖਾਂ ਮੀਚ ਲੈਂਦੇ ਆ।
ਕਈ ਕਈ ਬੰਦੇ ਇੱਦਾਂ ਦੇ ਵੀ ਕਮੈਂਟ ਕਰਨਗੇ, ਕਰਦੇ ਵੀ ਆ, ਹੁਣ ਵੀ ਮੈਨੂੰ ਉਮੀਦ ਆ ਵੀ ਆਊਗੇ, ਜਿਹੜੇ ਕਹਿੰਦੇ ਹੁੰਦੇ ਫਿਰ ਤੂੰ ਕਰ ਦੇ, ਤੂੰ ਵੀ ਤਾਂ ਇੰਨੇ ਪੈਸੇ ਬਣਾਉਂਦਾ ਹੈ, ਇੰਨੇ ਨੋਟ ਛਾਪਦਾ ਹੈ, ਤੂੰ ਕਿਉਂ ਨਹੀਂ ਕਰ ਦਿੰਦਾ?
ਹੂੰ ਹਾਂ,
ਕਮੇਟੀ ਨੂੰ ਕਹਿਣ ਲੱਗ ਜਾਂਦੇ ਆ, ਕਮੇਟੀ ਨੂੰ ਭੰਡਣ ਲੱਗ ਜਾਂਦੇ ਆ, ਆਪ ਕਰ ਦਿਓ ਮਦਦ।
ਉਹ ਹੁਣ ਜਿਹੜੇ ਕਹਿਣਗੇ ਵੀ ਤੂੰ ਕਰ ਲਾ, ਭਰਾਵੋ ਸਾਨੂੰ ਤਾਂ ਪਹਿਲਾਂ ਹੀ ਯਾਰ ਅਸੀਂ ਤਾਂ ਚਾਲੀ ਬੰਦਿਆਂ ਤੋਂ ਚਾਰ ਤੇ ਆ ਗਏ ਆ।
ਹੂੰ
ਮੇਰੇ ਸਾਡੇ ਕੋਲ ਗੁੰਜਾਇਸ਼ ਹੁੰਦੀ ਅੱਜ ਮੈਂ ਵੀਰ ਨੂੰ ਰੱਖ ਲੈਂਦਾ, ਪਰ ਫੇਰ ਵੀ ਆਪਾਂ ਇਹ ਕਹਿੰਦੇ ਆ ਹੁਣ ਕੈਮਰੇ ਦੇ ਉੱਤੇ, ਤੁਸੀਂ ਕੋਈ ਵੀ ਉਹਦਾ ਹੱਥ ਨਹੀਂ ਫੜਦਾ, ਆਪਾਂ ਤਾਂ ਫੜਾਂਗੇ ਹੀ ਫੜਾਂਗੇ ਐਂਡ ਤੱਕ।
ਹੂੰ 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 ਹੂੰ
ਕੋਸ਼ਿਸ਼ ਮੈਂ ਪਰਸਨਲ ਤੌਰ 'ਤੇ, ਨਿੱਜੀ ਤੌਰ 'ਤੇ ਫੋਨ ਕਰ ਕਰਕੇ ਵੀ ਵੀਰਾਂ ਨੂੰ ਉਹਨੂੰ ਜੋਬ ਲਈ ਕਰਾਵਾਂਗੇ, ਨਹੀਂ ਹੁੰਦਾ ਤਾਂ ਇੱਥੇ ਚਾਹੇ ਉਹਨੂੰ ਕੈਮਰੇਮੈਨ 'ਤੇ ਰੱਖਣਾ ਪਵੇ ਸਾਨੂੰ, ਆਪ ਟ੍ਰੇਨਡ ਕਰਨਾ ਪਵੇ, ਟ੍ਰੇਨਡ ਕਰਾਂਗੇ, ਕਿਉਂਕਿ ਉਹ ਆ ਬੰਦਾ ਮਿਹਨਤੀ।
ਹੂੰ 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 ਹੂੰ। ਭਾਰਤ ਦਾ ਸੰਵਿਧਾਨ ਆਪਣੇ ਨਾਗਰਿਕਾਂ ਨੂੰ ਕਿਸੇ ਵੀ ਧਰਮ ਨੂੰ ਜਿੱਥੇ ਚੁਣਨ ਦੀ ਆਜ਼ਾਦੀ ਦਿੰਦਾ ਹੈ, ਤਾਂ ਫਿਰ ਆਪਣੇ ਵਿਚਾਰ ਪ੍ਰਗਟ ਕਰਨ ਦੀ ਵੀ ਆਜ਼ਾਦੀ ਦਿੰਦਾ ਹੈ। ਬੀਤੇ ਦਿਨ ਇੱਕ Interview ਅਸੀਂ ਕੀਤੀ ਸੀ, ਜਿਸ ਦੇ ਵਿੱਚ ਇੱਕ ਵੀਰ ਨੇ ਆਪਣੇ ਵਿਚਾਰ ਪ੍ਰਗਟ ਕੀਤੇ, ਜੋ ਕਿ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਸਿੱਖ ਧਰਮ ਦੇ ਵਿੱਚ ਆਉਂਦਾ ਹੈ, ਅੰਮ੍ਰਿਤ ਛਕਦਾ ਹੈ, ਤੇ ਉਸ ਦੇ ਵਿਚਾਰ ਪ੍ਰਗਟ ਕਰਨ ਤੋਂ ਬਾਅਦ ਉਸ ਦੇ ਨਾਲ ਕੁਝ ਸਮਾਜ ਦੇ ਵਿੱਚ ਅਜਿਹਾ ਹੁੰਦਾ ਹੈ ਜੋ ਕਿ ਉਸ ਨੂੰ ਤਾਂ ਦੁਖੀ ਕਰਦਾ ਹੈ, ਤੇ ਸਾਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੁੰਦਾ ਕਿ ਇਸ ਵੀਰ ਦੇ ਨਾਲ Interview ਕਰਕੇ ਸ਼ਾਇਦ ਅਸੀਂ ਕੋਈ ਗਲਤ ਹੀ ਕੰਮ ਕਰ ਦਿੱਤਾ। ਸੋ ਮੇਰੇ ਨਾਲ Jagdeep Singh Thali ਹੈ, ਜਿਨ੍ਹਾਂ ਨੇ ਇਹ Interview ਕੀਤੀ ਸੀ। ਬਾਈ, ਕਿਵੇਂ ਦੇਖਦੇ ਹੋ ਤੁਸੀਂ? ਤਾਂ Interview ਕੀਤੀ ਸੀ ਵੀ ਇੱਕ ਚੰਗੀ ਗੱਲ ਚਲੋ ਦਿਖਾਈਏ, ਪਰ ਉਹਦੇ ਲਈ ਦੁੱਖਾਂ ਦਾ ਪਹਾੜ ਟੁੱਟ ਗਿਆ।
ਹੂੰ ਹੂੰ ਬਿਲਕੁਲ ਸਤਨਾਮ ਵੀਰ, ਇਹ ਸਾਡੀ ਤਰਾਸਦੀ ਕਹਿ ਲਈਏ ਵੀ ਆਪਾਂ ਸਾਰੇ ਲੋਕ ਇਹ ਤਾਂ ਕਹਿੰਦੇ ਆ ਵੀ ਸਾਰੇ ਧਰਮ ਇੱਕ ਬਰਾਬਰ ਹੁੰਦੇ ਆ, ਸਾਰਿਆਂ ਦਾ ਸਤਿਕਾਰ ਕਰੋ, ਪਰ ਨਫ਼ਰਤ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਭਰੀ ਹੋਈ ਹੈ।
ਹੂੰ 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 ਹੂੰ
ਉਹ ਵੀਰ ਜੀ ਦੀ ਤੁਸੀਂ ਗੱਲ ਕਰਦੇ ਹੋ, ਉਹਦਾ ਨਾਮ ਹੈ Naresh Singh, ਜਿਹੜਾ Naresh Kumar ਤੋਂ Naresh Singh ਬਣਦਾ।
ਹੂੰ ਹੂੰ
ਚਲੋ Interview ਕੀਤੀ ਅਤੇ ਕਿਉਂਕਿ ਉਸ ਵੀਰ ਨੇ ਆਪਣੀ ਇਹ ਚੀਜ਼ ਮੈਨੂੰ ਆਪਣੇ ਆਪ ਦੱਸੀ ਸੀ, ਅਤੇ ਉਹ ਮੈਨੂੰ ਲੱਗਾ ਵੀ ਜਦੋਂ ਉਹਨੇ ਇਹ ਗੱਲ ਦੱਸੀ ਹੈ ਤਾਂ ਜਿਵੇਂ ਉਹਨੇ ਆਪਣੇ ਬੇਟੇ ਦੀ ਵੀ ਗੱਲ ਦੱਸੀ, ਔਰ ਮੇਨ ਮੁੱਖ ਗੱਲ Interview ਕਰਨ ਦਾ ਸੀਗਾ ਵੀ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਜਿਹੜਾ ਬੰਦਾ।
ਹੂੰ ਹੂੰ ਜਿਹੜੀ ਚੀਜ਼ ਤੁਹਾਨੂੰ ਪ੍ਰਭਾਵਿਤ ਕਰਦੀ ਹੈ ਵੀ ਇਹ ਦਿਖਾਈਏ ਗੱਲ।
ਹਾਂ ਹਾਂ, ਉਹ ਕਹਿੰਦਾ ਮੈਂ ਇੱਕ ਬੋਤਲ ਰੋਜ਼ ਦੀ ਪੀ ਪੀ ਜਾਂਦਾ ਸੀ ਅਤੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ।
ਹੂੰ
ਪੈਸਾ ਜਦੋਂ ਘਰ ਆਉਣਾ ਨਹੀਂ ਕੋਈ, ਬੱਚਿਆਂ ਨੇ ਰੋਟੀ ਮੰਗਣੀ ਆ, ਪਤਨੀ ਨੇ ਮੰਗਣਾ ਖਰਚਾ, ਭਾਈ ਫਿਰ ਉਹ ਕਲੇਸ਼ ਰਹਿੰਦਾ ਘਰ ਦੇ ਵਿੱਚ।
ਹੂੰ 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 ਖਾਸ ਗੱਲ ਇਹ ਰਹਿੰਦੀ ਵੀ ਉਹਦਾ ਜੀਵਨ ਬਦਲ ਗਿਆ।
ਉਹਦਾ ਜੀਵਨ ਬਦਲ ਗਿਆ। ਉਹ ਜਦੋਂ ਉਹਨੇ ਉਹ ਕਹਿੰਦਾ ਮੈਂ ਵੀ ਉਸ ਦਿਨ ਵੀ ਸ਼ਰਾਬ ਪੀਤੀ ਹੋਈ ਸੀ, ਪਰ ਦੂਜੇ ਦਿਨ ਮੇਰਾ ਪੁੱਤ ਕਹਿੰਦਾ ਵੀ ਆਪਾਂ ਨੇ ਜਾਣਾ ਭਾਈ ਅੰਮ੍ਰਿਤ ਛਕਣ, ਤਾਂ ਅੰਮ੍ਰਿਤਪਾਲ ਸਿੰਘ ਨੂੰ ਕਹਿੰਦਾ ਮੈਂ ਸੁਣਿਆ, ਅਤੇ ਚਲੋ ਮਨ ਬਦਲ ਗਿਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਸ਼ਰਾਬ ਵੀ ਨਹੀਂ ਪੀਤੀ। ਜਦੋਂ ਜੀਵਨ ਬਦਲ ਗਿਆ, ਆਪਾਂ ਨੇ ਇਹ ਚੀਜ਼ ਦੱਸੀ ਵੀ ਭਾਈ ਜਦੋਂ ਅਸੀਂ ਅੰਮ੍ਰਿਤਧਾਰੀ ਹੋ ਜਾਂਦੇ ਆ ਤਾਂ ਗੁਰੂ ਸਾਡੀ ਬਾਂਹ ਫੜਦਾ, ਅਤੇ ਗੁਰੂ ਜਦੋਂ ਪਰਮਾਤਮਾ ਨੇ ਜੋ ਸਾਨੂੰ ਗੁਰੂ ਸਾਹਿਬ ਨੇ ਕਿਹਾ ਹੋਇਆ, ਜਦੋਂ ਅਸੀਂ ਉਹ ਚੀਜ਼ਾਂ ਨੂੰ ਅਪਣਾਉਂਦੇ ਹਾਂ ਆਪਣੇ ਆਪ ਸਾਡੀ ਮਾੜੀਆਂ ਚੀਜ਼ਾਂ ਜਿਹੜੀਆਂ ਛੁੱਟ ਜਾਂਦੀਆਂ।
ਹੂੰ ਹੂੰ
ਚਲੋ ਆਪਾਂ ਨੇ ਉਹ ਚੀਜ਼ ਦਿਖਾਈ, ਪਰ ਦੂਜੇ ਦਿਨ ਜਦੋਂ ਉਹਦਾ ਮੈਨੂੰ ਫੋਨ ਆਇਆ ਵੀ ਭਾਜੀ ਆਪਾਂ ਤਾਂ ਯਾਰ Interview ਕਰਕੇ ਪੰਗਾ ਲੈ ਲਿਆ। ਮੈਂ ਕਿਹਾ ਕੀ ਗੱਲ ਹੋ ਗਈ?
ਹੂੰ
ਰੋਂਦਾ ਰੋਂਦਾ ਕਹਿੰਦਾ ਮੈਨੂੰ ਲਾਲੇ ਨੇ ਕਹਿੰਦਾ ਨੌਕਰੀ ਤੋਂ ਕੱਢਤਾ, ਕਹਿੰਦਾ ਅੱਗੇ ਕਦੇ ਨਹੀਂ ਆਇਆ ਉਹ, ਦੋ ਸਾਲ ਹੋ ਗਏ ਉੱਥੇ ਟਰਾਂਸਪੋਰਟ ਜਿੱਥੇ ਹੈਗੀ ਆ ਦਫ਼ਤਰ ਹੈ।
ਹੂੰ ਹੂੰ ਹੂੰ
ਕਹਿੰਦਾ ਮੇਰੇ ਅਕਾਊਂਟ ਦੇ ਵਿੱਚ ਤਨਖਾਹ ਪਾਉਂਦਾ ਸੀ, ਡਰਾਈਵਰਾਂ ਨੂੰ ਵੀ ਤਨਖਾਹ ਕਹਿੰਦਾ ਮੈਂ ਦਿੰਦਾ ਸੀ, ਇੰਨਾ ਭਰੋਸਾ ਸੀਗਾ।
ਹੂੰ ਹੂੰ
ਪਰ ਕਹਿੰਦਾ ਅੱਗ ਬਬੂਲਾ ਹੋ ਗਿਆ, ਕਹਿੰਦਾ ਤੂੰ ਜਾ, ਕਹਿੰਦਾ ਆਪਣੇ ਤੂੰ ਜੇ ਧਰਮ ਦਾ ਨਹੀਂ ਹੋਇਆ ਸਾਡੇ ਦਾ ਤੂੰ ਕਿਹਦਾ ਹੋਣਾ, ਫਲਾਣਾ ਇਹ ਕਰਨ ਲੱਗ ਗਿਆ। ਚਲੋ ਬੋਲਣ ਲੱਗ ਗਿਆ।
ਹੂੰ
ਹਾਲਾਂਕਿ ਇਹ ਵੀ ਗੱਲ ਸਪਸ਼ਟ ਕਰ ਦਈਏ, ਉਹ ਬੱਗਾ ਉਹਨਾਂ ਆਪਣੀ ਟਰਾਂਸਪੋਰਟ ਗੁਰੂ ਨਾਨਕ ਦੇ ਨਾਂ 'ਤੇ ਰੱਖਿਆ ਹੋਇਆ ਨਾਮ ਗੁਰੂ ਨਾਨਕ ਟਰਾਂਸਪੋਰਟ, ਅਤੇ ਨਾਮ ਯਾਰ ਤੁਸੀਂ ਗੁਰੂ ਨਾਨਕ ਦਾ ਵਰਤਦੇ ਹੋ, ਹੱਟੀਆਂ ਤੁਸੀਂ ਆਪਣੀਆਂ ਗੁਰੂ ਨਾਨਕ ਦੇ ਨਾਂ 'ਤੇ ਚਲਾਉਂਦੇ ਹੋ।
ਹੂੰ ਹੂੰ ਹੂੰ
ਜਿਹਨੇ ਗੁਰੂ ਨਾਨਕ ਦਾ ਰਾਹ ਅਪਣਾ ਲਿਆ, ਗੁਰੂ ਨਾਨਕ ਦਾ ਸਿੱਖ ਬਣ ਗਿਆ, ਉਹਨਾਂ ਨੂੰ ਤੁਸੀਂ ਝੱਲਦੇ ਨਹੀਂ
ਹੂੰ ਨਾ ਕੋ ਬੈਰੀ ਨਹੀਂ ਬੇਗਾਨਾ ਨਹੀਂ ਸਮਝ ਸਕੇ।
ਨਾ।
ਹੂੰ
ਇੱਕ ਪਾਸੇ ਤਾਂ ਕਹਿਣ ਨੂੰ ਤਾਂ ਕਹਿੰਦੇ ਆ ਬਈ ਜੀ ਇਹ ਆਪਣਾ ਹਿੰਦੂ ਸਿੱਖ ਇੱਕ ਨੇ, ਨੌ ਮਾਸ ਦਾ ਸਾਡਾ ਰਿਸ਼ਤਾ, ਪਰ
ਹੂੰ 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 ਇਹ ਵੀ ਕਿਹਾ ਜਾਂਦਾ ਵੀ ਸਿੱਖ ਜਿਹੜੇ ਹੈਗੇ ਆ ਫਿਰ ਖਾਲਸਾ ਬਣਦੇ ਜਦੋਂ ਉਹ ਧਰਮ ਦੀ ਰਾਖੀ ਲਈ ਹੀ ਬਣੇ ਆ, ਵੀ ਸਾਡੇ ਆਪਣੇ ਹੀ ਆ।
ਹਾਂ ਹਾਂ ਬਿਲਕੁਲ ਕਿਹਾ ਜਾਂਦਾ, ਪਰ ਇਹ ਕਿਹਾ ਹੀ ਜਾਂਦਾ, ਇਹ ਮਨ ਦੇ ਵਿੱਚ ਨਫ਼ਰਤਾਂ ਸਾਹਮਣੇ ਆ ਗਈਆਂ।
ਹੂੰ
ਅਤੇ ਹਾਲਾਂਕਿ ਅਸੀਂ ਸਪਸ਼ਟੀਕਰਨ ਵੀ ਲਿਆ, ਉਹ ਇਹ ਗੱਲ ਤੋਂ ਮੁਕਰਨ ਨਹੀਂ ਲੱਗ ਗਏ ਵੀ ਦੇਖ ਮੈਂ ਤਾਂ ਤੈਨੂੰ ਕੱਢਿਆ ਹੀ ਨਹੀਂ, ਜੇ ਤੁਸੀਂ ਕਰਿਆ ਆਪਣੇ ਧਰਮ ਲਈ ਕੁਛ ਕਰਿਆ ਫਿਰ ਸਪਸ਼ਟ ਹੋ ਜਾਓ, ਫਿਰ ਮੁਕਰਨ ਦੀ ਕੀ ਲੋੜ ਹੈ?
ਹੂੰ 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 ਹੂੰ
ਮਤਲਬ ਕਿ ਤੁਹਾਡੇ 'ਚ ਦਮ ਨਹੀਂ ਹੈ, ਲੱਤਾਂ ਭਾਰ ਨਹੀਂ ਝੱਲਦੀਆਂ ਤੁਹਾਡੀਆਂ ਸੱਚ ਬੋਲਣ ਲਈ।
ਹੂੰ ਹੂੰ
ਜਾਂ ਤਾਂ ਸੱਚ ਬੋਲੋ, ਜੋ ਤੁਸੀਂ ਕਰਤਾ ਸੱਚ ਬੋਲੋ ਵੀ ਭਾਈ ਇਹ ਮੈਂ ਆਪਣੇ ਧਰਮ ਨੂੰ ਪਿਆਰ ਕਰਦਾ, ਇਹ ਸਾਡੇ ਧਰਮ ਦਾ ਨਹੀਂ ਰਿਹਾ, ਅਸੀਂ ਕੱਢਤਾ, ਹੁਣ ਇਹ ਜਿਹੜੇ ਧਰਮ 'ਚ ਗਿਆ ਇਹਦੀ ਕੌਮ ਇਹਨੂੰ ਸਾਂਭੇ, ਸੱਚ ਬੋਲ ਦੋ।
ਹੂੰ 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 ਹੂੰ
ਪਰ ਹਾਂ ਨਫ਼ਰਤ ਵੀ ਕਰਨੀ, ਉਹ ਮੈਨੂੰ ਐਂ ਲੱਗਦਾ ਬਾਈ ਜੀ ਕਿਉਂਕਿ ਅਸਲ ਦੇ ਵਿੱਚ ਉਹ ਆਪਣੇ ਧਰਮ ਨੂੰ ਪਿਆਰ ਨਹੀਂ ਸੀ ਕਰਦੇ, ਤਾਂ ਨਹੀਂ ਤਾਂ ਕਰਕੇ ਨਹੀਂ ਕੱਢਿਆ ਉਹਨੂੰ।
ਹੂੰ
ਉਹ ਦੂਜਿਆਂ ਨੇ ਜਦੋਂ ਕ ਦਿੱਤਾ ਨਾ ਡੰਡਾ ਵੀ ਭਾਈ ਆਹ ਦੇਖ ਤੇਰਾ ਬੰਦਾ ਨਰੇਸ਼ ਕੀ ਕਰ ਰਿਹਾ, ਇਹ ਤਾਂ ਸਾਡੇ ਧਰਮ ਲਾ, ਉਸ ਉਹ ਦੂਏ ਲੋਕਾਂ ਤੋਂ ਹੀ ਭੈ ਭੀਤ ਹੋ ਕੇ, ਇੱਕ ਤਾਂ ਰਾਜ ਰਾਜਨੀਤਿਕ ਪਾਰਟੀ ਬੀ ਜੇ ਪੀ ਨਾਲ ਸੰਬੰਧਿਤ, ਫਿਰ ਪਾਰਟੀ ਦਾ ਵੀ ਡੰਡਾ ਚੜ੍ਹਿਆ, ਪਾਰਟੀ ਦੇ ਕੁਛ ਲੋਕਾਂ ਨੇ ਕਿਹਾ ਹੋਣਾ ਵੀ ਤੇਰਾ ਮੈਨੇਜਰ ਤਾਂ ਆਹ ਕਰਦਾ, ਅੰਮ੍ਰਿਤਪਾਲ ਨੂੰ ਸੁਣਦਾ, ਉਹ ਫਲਾਣਾ ਕਰਦਾ, ਨਾਲ ਉਹ ਅੰਮ੍ਰਿਤਧਾਰੀ ਹੋ ਗਿਆ।
ਹੂੰ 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 ਨਹੀਂ, ਫਿਰ ਜਦੋਂ ਅਗਲੇ ਕਹਿਣਗੇ ਵੀ ਤੁਸੀਂ ਜਦੋਂ ਸਿੱਖ ਕਿਸੇ ਹੋਰ ਧਰਮ 'ਚ ਚਲ ਜਾਂਦੇ ਆ ਜਾਂ ਕੋਈ ਦੂਜੇ ਧਰਮ ਵਾਲੇ ਸਿੱਖਾਂ ਦੇ ਆਪਣੇ ਵਿੱਚ ਆਉਣ ਦੀ ਖੁਸ਼ੀ ਮਨਾਉਂਦੇ ਆ, ਫਿਰ ਤੁਸੀਂ ਚੀਕਾਂ ਮਾਰਦੇ।
ਇਹ ਉੱਥੋਂ ਆਈਆਂ ਗੱਲਾਂ।
ਜਦੋਂ ਸਾਡੇ ਕੋਲੋਂ ਕੋਈ ਬੰਦਾ ਕੋਈ ਦੂਸਰੇ ਜਿਹੜੀ ਵਿਚਾਰਧਾਰਾ ਨੂੰ ਅਪਣਾਊਗਾ ਤਾਂ ਉਹ ਉਹ ਸਾਡੇ ਵੀ ਮਨ 'ਚ ਸਹਿਜ ਤਾਂ ਗੱਲ ਆਣੀ ਓ ਆ ਫਿਰ ਉਹੀ ਵੀ ਸਾਨੂੰ ਵੀ ਦੁੱਖ ਤਾਂ ਹੋਊਗਾ ਹੀ ਵੀ ਯਾਰ ਬੰਦਾ ਸਾਡੇ ਨਾਲ ਬਹਿੰਦਾ ਉੱਠਦਾ ਸੀ, ਸਾਡੇ ਵਿਚਾਰਾਂ ਨੂੰ ਫੋਲੋ ਕਰਦਾ ਸੀ, ਅੱਜ ਉੱਧਰ ਚਲ ਗਿਆ।
ਨਹੀਂ ਬਾਈ, ਜਦੋਂ ਇਹ ਗੱਲਾਂ ਹੁਣ ਵੀ ਬਹੁਤ ਆਈਆਂ ਵੀ ਫਿਰ ਜਦੋਂ ਕ੍ਰਿਸਚਨਾਂ 'ਚ ਜਾਂਦੇ ਆ ਜੀ ਸਿੱਖ, ਫਿਰ ਤੁਸੀਂ ਚੀਕਾਂ ਕਿਉਂ ਮਾਰਦੇ?
ਹੂੰ ਹੂੰ ਹੂੰ
ਅੱਜ ਤੱਕ ਮੈਨੂੰ ਹੁਣ ਤੱਕ ਦੇ ਇਤਿਹਾਸ ਦੇ, ਸਿੱਖੀ ਦੇ ਇਤਿਹਾਸ ਵਿੱਚ ਦੱਸ ਦਿਓ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਹੁਣ ਤੱਕ ਵੀ ਜਿੱਥੇ ਗੁਰੂ ਸਾਹਿਬ ਨੇ ਵਿਚਾਰ ਥੋਪੇ ਹੋਣ, ਹਾਂ, ਜਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਕਿਹਾ ਹੋਵੇ ਵੀ ਭਾਈ ਤੁਸੀਂ ਜ਼ਬਰਦਸਤੀ ਬਣਾਉਣਾ।
ਹੂੰ ਹੂੰ ਜ਼ਬਰਦਸਤੀ ਕਿਸੇ ਨੂੰ Sikh ਬਣਾਇਆ ਹੋਵੇ,
ਜ਼ਬਰਦਸਤੀ ਅਸੀਂ ਤਾਂ ਬੋਦੀਆਂ ਬਚਾਈਆਂ ਯਾਰ।
ਹੂੰ
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਸ ਕਟਵਾ ਲਿਆ ਦੂਜੇ ਧਰਮ ਦੇ ਖਾਤਰ।
ਹੂੰ ਹੂੰ
ਗੁਰੂ ਸਾਹਿਬ ਨੇ ਅੱਸੀ ਹਜ਼ਾਰ ਦੀ ਗਿਣਤੀ ਦੇ ਵਿੱਚ ਪੰਜ ਨੂੰ ਆਵਾਜ਼ ਮਾਰੀ ਸੀ
ਹੂੰ
ਤਲਵਾਰ ਲੈ ਕੇ ਉੱਥੇ। ਜੇ ਗੁਰੂ ਸਾਹਿਬ ਆਪਣਾ ਕਿਰਪਾਨ, ਆਪਾਂ ਕਹਿੰਦੇ ਹਾਂ ਤਲਵਾਰ ਤਾਂ ਚਲੋ ਜ਼ੁਲਮ ਕਰਦੀ, ਕਿਰਪਾਨ ਗੁਰੂ ਦੀ ਤਾਂ ਕਿਰਪਾ ਹੀ ਕਰਦੀ ਹੈ।
ਹੂੰ ਹੂੰ
ਗੁਰੂ ਸਾਹਿਬ ਉਦੋਂ ਸ੍ਰੀ ਸਾਹਿਬ ਲੈ ਕੇ ਇਹ ਵੀ ਕਹਿ ਸਕਦੇ ਸੀ ਵੀ ਭਾਈ ਹੁਣ ਜਿੰਨਾ ਇਕੱਠ ਆ ਸਾਰਿਆਂ ਨੇ ਅੰਮ੍ਰਿਤ ਛਕਣਾ, ਆ ਜਾਓ।
ਹੂੰ ਹੂੰ
ਬੜੇ ਪਿਆਰ ਨਾਲ ਬਿਨਾਂ ਸੀਸ ਤੋਂ ਕੱਟੇ ਤੋਂ ਕਰ ਕਰ ਸਕਦੇ ਸੀ, ਪਰ ਉਹਨਾਂ ਨੇ ਖਾਲਸਾ ਸਾਜਣਾ ਸੀ, ਅਜਿਹਾ ਖਾਲਸਾ ਜਿਹੜਾ ਮੌਤ ਨੂੰ ਵੀ ਫਿਰ ਮਖੌਲਾਂ ਕਰਦਾ, ਨਿਆਰਾ ਹੁੰਦਾ, ਨਿਆਰਾਪਣ ਜਿਹਦੇ 'ਚ ਹੈਗਾ, ਉਹ ਨਿਆਰੇ ਖਾਲਸੇ ਦੀ ਸਰਜ ਸਿਰਜਣਾ ਗੁਰੂ ਸਾਹਿਬ ਨੇ ਪੰਜ ਚੁਣ ਕੇ ਕੀਤੀ ਸੀ।
ਹੂੰ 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 ਨਿਆਰਾ ਹੁੰਦਾ। ਜਿਹੜਾ ਅੱਜ ਫਿਰ ਸਿੱਖੀ ਚ ਆਉਂਦਾ ਹੈ, ਅੱਜ ਵੀ ਇਹ ਸਿਰ ਵਾਲੀ ਮੰਗ ਉਹ ਜਿਉਂਦੀ ਤਿਉਂ ਪਈ ਆ ਵੀ ਸਿਰ ਦੇਣਾ ਹੀ ਪੈਂਦਾ ਸਿੱਖੀ 'ਚ।
ਬਿਲਕੁਲ, ਉਦੋਂ ਤਾਂ ਕਿਉਂਕਿ ਸਾਡਾ ਗੁਰੂ ਸੀ ਬਾਈ ਜੀ, ਉਹ ਗੁਰੂ ਸਾਹਿਬ ਨੇ ਜੋ ਕਰਨਾ ਸੀ, ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਮੌਜ, ਖਾਲਸਾ ਨਾ
ਹੂੰ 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 ਪ੍ਰਗਟ ਖਾਲਸਾ ਪਰਮਾਤਮਾ ਕੀ ਮੌਜ।
ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਦੇ ਵਿੱਚ। ਪਰ ਅੱਜ ਵੀ ਤਾਂ ਪੰਜ ਪਿਆਰੇ ਹੀ ਕਹਿੰਦੇ ਆ ਵੀ ਭਾਈ ਹੁਣ ਤੇਰਾ ਸਿਰ ਹੈ ਗੁਰੂ ਦਾ ਹੋ ਗਿਆ ਇਹ ਤੇ ਦਿੰਦਾ ਇਹ ਹੂੰ
ਹੂੰ ਹੂੰ ਹੂੰ ਪਰ ਇੱਕ ਗੱਲ ਆ ਵੀ ਜਦੋਂ ਹੁਣ ਉਹ ਸਿੱਖਾਂ ਦੇ ਵਿੱਚ ਆ ਗਿਆ, ਤੁਸੀਂ ਕਹਿੰਦੇ ਵੀ ਅਗਲੇ ਨੇ ਨੌਕਰੀ ਤੋਂ ਕੱਢਤਾ, ਫਿਰ ਇਹ ਗੱਲ ਇੰਨੀ ਵੱਡੀ ਕਿਉਂ ਲੱਗਦੀ ਆ ਜਦੋਂ ਕੋਈ ਹੁਣ ਇੱਧਰ ਆ ਗਿਆ ਵਿਚਾਰਧਾਰਾ, ਅਗਲਾ ਕਹਿੰਦਾ ਵੀ ਮੇਰੀ ਸਿੱਖੀ ਦੀ ਵਿਚਾਰਧਾਰਾ, ਤੁਸੀਂ ਫਿਰ Interview ਵੀ ਤਾਂ ਕੀਤੀ ਆ ਬਾਅਦ ਵਿੱਚ ਵੀ ਇੱਦਾਂ ਭਾਈ ਇਹਦੇ ਨਾਲ ਹੋ ਗਿਆ, ਬਹੁਤ ਕਾਲਾਂ ਆਈਆਂ ਹੋਣੀਆਂ ਸਿੱਖਾਂ ਦੇ ਵਿੱਚ ਤਾਂ ਹੋੜ ਲੱਗ ਗਈ ਹੋਣੀ ਆ ਉਹਨੂੰ ਵੀ ਯਾਰ ਤੂੰ ਸਾਡੇ ਕੋਲ ਆ ਜਾ ਨੌਕਰੀ, ਐਡੇ ਵੱਡੇ ਵੱਡੇ Sikh ਬੈਠੇ ਆ।
ਹੂੰ ਬਸ ਇਹੀ ਤਰਾਸਦੀ ਆ ਸਤਨਾਮ ਸਿੰਘ ਆਪਣੀ।
ਹੂੰ
Interview ਨੂੰ ਲਗਭਗ ਲੱਖ ਡੇਢ ਲੱਖ ਲੋਕਾਂ ਨੇ ਦੇਖ ਲਿਆ।
ਹੂੰ
ਥੱਲੇ ਕੋਈ ਨਾ ਫਿਕਰ ਨਾ ਕਰ ਤੂੰ, ਤੈਨੂੰ ਸਾਂਭਾਂਗੇ।
ਹੂੰ
ਬਹੁਤ ਸਾਰੇ ਤਾਂ ਆਪਣੇ ਲੋਕ ਕਹਿੰਦੇ ਹੁੰਦੇ ਆ ਵੀ ਇਹਨਾਂ ਨੇ ਸਿਰ ਫਸਾਏ ਹੋਏ ਆ ਪੱਗਾਂ 'ਚ। ਮੈਂ ਕਹਿੰਦਾ ਸਿਰ ਨਹੀਂ ਫਸਾਏ ਹੋਏ, ਇਹਨਾਂ ਨੇ ਸਿਰ ਬੰਨੇ ਹੋਏ ਆ ਸੱਤ ਮੀਟਰ ਦੇ ਕੱਪੜੇ ਨਾਲ, ਪੱਗਾਂ ਨਹੀਂ ਬੰਨੀਆਂ ਹੋਈਆਂ, ਸਿਰ ਬੰਨੇ ਹੋਏ ਆ।
ਹੂੰ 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 ਹੂੰ
ਇਹ ਲੋਕ ਆਪਣੇ ਹੀ ਜਿਹੜੇ ਮਾਰਦੇ ਆ ਨਾ
ਦਮਗੜੇ।
ਬਹੁਤ, ਹਾਂ ਇਹ ਬਹੁਤ ਸਾਰੇ ਲੋਕ ਤਾਂ ਇੱਥੇ ਤੱਕ ਕਹਿ ਰਹੇ ਫਿਰ ਤੁਸੀਂ ਟਾਰਾਂ ਕਿਉਂ ਮਾਰਦੇ ਹੋ, ਤੁਸੀਂ ਨਫ਼ਰਤ ਪੈਦਾ ਕਰਦੇ ਹੋ। ਉਹ ਯਾਰ ਅਸੀਂ ਨਫ਼ਰਤ ਕਿਹੜੀ ਪੈਦਾ ਕਰ ਲਈ?
ਹੂੰ
ਜੇ ਕੋਈ ਬੰਦਾ ਸਿੱਖੀ ਦੇ ਵਿੱਚ ਆਇਆ, ਉਹਨੇ ਦੱਸਿਆ ਵੀ ਉਹਦਾ ਜੀਵਨ ਕਿਵੇਂ ਭਾਈ ਪਹਿਲਾਂ ਉਹ ਇਸ ਤਰ੍ਹਾਂ ਦਾ ਸੀਗਾ, ਜੇ ਆਪਾਂ ਤਾਂ ਉਹ ਚੀਜ਼ ਦਿਖਾਈ ਹੈ।
ਹੂੰ ਹੂੰ ਹੂੰ
ਹੁਣ ਬਹੁਤ ਸਾਰੀਆਂ ਗੱਲਾਂ, ਹੁਣ ਇਹ ਕਹਿੰਦੇ ਜੀ ਇਹ ਕੱਟੜ ਹੈ ਜੀ, ਇਹ ਫਲਾਣਾ।
ਹੂੰ
ਅਸੀਂ ਆਪਣੀ ਸਿੱਖੀ ਨੂੰ ਪਿਆਰ ਕਰਦੇ, ਅਸੀਂ ਹੁਣ ਵੀ ਕਹਿੰਦੇ ਅਤੇ ਅਸੀਂ ਨਾਲੇ ਵੀ ਕਹਿੰਦੇ ਅਸੀਂ ਬਾਕੀ ਧਰਮਾਂ ਦਾ ਸਤਿਕਾਰ ਕਰਦੇ।
ਹੂੰ ਹੂੰ
ਮੈਂ ਅਹਿਸਾਨ ਨਹੀਂ ਜਤਾਉਣਾ ਚਾਹੁੰਦਾ ਕਿਸੇ ਦਾ ਨਾਮ ਲੈ ਕੇ ਇੱਥੇ।
ਹੂੰ
ਪਿਛਲੀਆਂ ਇੰਟਰਵਿਊਆਂ ਸਾਡੀਆਂ ਦੇਖ ਲਿਓ, ਜਿਨ੍ਹਾਂ ਦੇ ਵਿੱਚ ਕੋਈ ਵੀਰ ਦਾ ਨਾਮ ਪਿੱਛੇ ਕੁਮਾਰ ਹੋਊਗਾ, ਕਿਸੇ ਦਾ ਸ਼ਰਮਾ ਹੋਊਗਾ, ਕਿਸੇ ਦਾ ਲਾਲ ਹੋਊਗਾ।
ਹੂੰ ਬਿਨਾਂ ਭੇਦਭਾਵ ਮਦਦ ਕੀਤੀ ਆ।
ਹਾਂ, ਅਸੀਂ ਇਹ ਕਦੇ ਨਹੀਂ ਦੇਖਿਆ, ਨਾ ਅਸੀਂ ਧਰਮ ਦੇਖਿਆ, ਨਾ ਜਾਤ ਦੇਖੀ, ਨਾ ਅਸੀਂ ਦੇਖਣਾ, ਕਿਉਂਕਿ ਅਸੀਂ ਗੁਰੂ ਦੇ Sikh ਹਾਂ।
ਹੂੰ ਹੂੰ
ਪਰ ਹੁਣ ਜਦੋਂ ਅਸੀਂ Interview, ਜਦੋਂ ਯਾਰ ਇਹ ਉਹਨੇ ਗੱਲ ਕਹੀ, ਮੇਰੇ ਦਿਮਾਗ 'ਤੇ ਬੜਾ ਲੋਡ ਹੋਇਆ, ਬੋਝ ਪੈ ਗਿਆ ਯਾਰ ਵੀ ਆਪਾਂ ਨੇ Interview ਕੀਤੀ, ਆਪਾਂ ਤਾਂ ਚੰਗੇ ਲਈ ਕੀਤੀ ਸੀ, ਪਰ ਹੁਣ ਇੱਕ Sikh ਨੇ Interview ਕੀਤੀ ਵੀ ਭਾਈ ਆਹ ਗੁਰੂ ਦਾ ਦੇਖੋ ਕਿੰਨਾ ਵਧੀਆ।
ਹੂੰ ਹੂੰ ਹੂੰ
ਔਰ ਉਹਨੇ ਇੱਕ ਗੱਲ ਦੇਖੋ, ਪਰਮਾਤਮਾ ਦੇ ਉੱਤੇ ਕਿੰਨਾ ਭਰੋਸਾ।
ਹੂੰ
ਉਹ ਕਹਿੰਦਾ ਵੀ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਗੱਡੀਆਂ ਵੀ ਪਾਈਆਂ, ਹਾਲਾਂਕਿ ਕਰਜ਼ੇ ਤੇ ਆ ਗੱਡੀਆਂ ਉਹਦੀਆਂ, ਪਰ ਪਰ ਭਰੋਸਾ ਤਾਂ ਪਰਮਾਤਮਾ ਤੇ ਜਤਾਇਆ ਨਾ ਉਹਨੇ, ਤੇ ਮੈਨੂੰ ਚੰਗਾ ਮਾਲਕ ਮਿਲ ਗਿਆ।
ਹੂੰ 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 ਹੂੰ
ਜਿਹੜੇ ਮਾਲਕ ਨੇ ਕੱਢਿਆ ਉਹਦੀ ਤਾਰੀਫ ਕਰ ਰਿਹਾ ਉਹ ਵੀ ਪਰਮਾਤਮਾ ਦੀ ਕਿਰਪਾ ਮੈਨੂੰ ਚੰਗਾ ਮਾਲਕ ਮਿਲ ਗਿਆ।
ਹੂੰ
ਮੈਨੂੰ ਉਹ ਅਠਾਈ ਹਜ਼ਾਰ ਰੁਪਇਆ ਨੌਕਰੀ ਦੇ ਉੱਤੇ ਉਹਨੇ ਮੈਨੇਜਰ ਰੱਖਿਆ ਹੋਇਆ, ਸਾਰਾ ਕੁਝ ਮੈਂ ਦੇਖਦਾ, ਸਾਰਾ ਕੁਝ ਕਰਦਾ।
ਹੂੰ ਹੂੰ
ਉਹਨੇ ਪਰਮਾਤਮਾ ਤੇ ਭਰੋਸਾ ਕੀਤਾ ਸੀ, ਪਰ ਗਾਹਾਂ ਮ- ਉਹਨੂੰ ਮਾਲਕ ਨੂੰ ਹੋ ਇਹ ਹੋ ਗਿਆ ਵੀ ਇਹ ਤਾਂ ਨੌਕਰੀ ਮੈਂ ਦਿੱਤੀ ਹੋਈ।
ਹੂੰ
ਅਸਲ ਦੇ ਵਿੱਚ ਮੈਂ ਇਹ ਕਹਿੰਦਾ, ਮੈਂ ਤਾਂ ਇਹ ਦੇਖਦਾ ਵੀ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਣਾ ਉਹਨਾਂ ਨੂੰ ਜਦੋਂ ਡਾਊਨਫਾਲ ਦੇ ਵਿੱਚ ਜਾਣਗੇ।
ਹੂੰ
ਵਾਹਿਗੁਰੂ ਕਰੇ ਦੁਸ਼ਮਣ ਦਾ ਵੀ ਕਦੇ ਨੁਕਸਾਨ ਨਾ ਹੋਵੇ, ਜੋ ਉਹਨਾਂ ਦੇ ਨਫ਼ਰਤ ਉਹ ਤਾਂ ਪਰਮਾਤਮਾ ਨੇ ਦੇਖਣਾ।
ਹੂੰ ਹੂੰ
ਪਰ ਇੱਕ ਬੰਦਾ ਜੇ ਇਹ ਸੋਚ ਲਵੇ ਵੀ ਮੈਂ ਹੀ ਸਾਰਾ ਕੁਝ ਦਿੱਤਾ ਹੋਇਆ ਤਾਂ ਇਹ ਗਲਤ ਆ। ਪਰ ਜਿਹੜੀ ਮੁੱਖ ਗੱਲ, ਜਿਹੜੀ Interview ਕਰਨ ਦਾ ਮੇਨ ਮਕਸਦ ਆ, ਜਿਵੇਂ ਤੁਸੀਂ ਗੱਲ ਕੀਤੀ ਬਹੁਤ ਕਾਲਾਂ ਆਈਆਂ ਹੋਣੀਆਂ, ਡੇਢ ਲੱਖ ਲੋਕਾਂ ਨੇ Interview ਦੇਖੀ, ਫੋਨ ਆਇਆ ਇੱਕ,
ਹੂੰ ਹੂੰ ਹੂੰ
ਦੋ ਫੋਨ ਆਏ ਆ ਤੇ ਉਹਦੇ ਵਿੱਚੋਂ ਇੱਕ ਫੋਨ ਵੀਰ ਨੇ ਦੋ ਹਜ਼ਾਰ ਰੁਪਇਆ ਗੂਗਲ ਪੇ ਕਰਤਾ ਉਹਨੇ, ਗੂਗਲ ਪੇ ਕਰਕੇ ਦੋ ਹਜ਼ਾਰ ਰੁਪਇਆ ਫਿਰ ਫੋਨ ਕਰਤਾ ਵੀ ਭਾਈ ਤੈਨੂੰ ਗੂਗਲ ਪੇ ਕਰਿਆ, ਤੇਰੇ ਨਾਲ ਖੜ੍ਹੇ ਆ। ਉਹ ਬੰਦੇ ਨੇ, ਉਹਦੀ ਘਰ ਵਾਲੀ ਬਿਮਾਰ ਰਹਿੰਦੀ, ਪੀ ਜੀ ਆਈ ਕਦੇ ਆਪ ਜਾਂਦਾ, ਆਪ ਵੀ ਬਿਮਾਰ ਰਹਿੰਦਾ, ਆਪਣਾ ਆਪਰੇਸ਼ਨ ਹੋਇਆ ਵਾ, ਕਦੇ ਘਰ ਵਾਲੀ ਪੀ ਜੀ ਆਈ, ਇੰਨੀ ਗਰੀਬੀ ਗੁਰਬਤ ਦੇ ਵਿੱਚੋਂ ਜ਼ਿੰਦਗੀ ਗੁਜ਼ਾਰ ਰਿਹਾ ਬੰਦਾ, ਪਰ ਫੇਰ ਉਹ ਅੱਜ ਕਹਿ ਰਿਹਾ ਵੀ ਮੈਂ ਨੌਕਰੀਆਂ ਨੂੰ ਭਾਈ ਲੱਤ ਮਾਰਦਾ ਅਜਿਹੀਆਂ ਨੂੰ, ਪਰ ਮੈਂ ਸਿੱਖੀ ਨਹੀਂ ਛੱਡ ਸਕਦਾ।
ਹੂੰ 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 ਹੂੰ
ਉਹ ਸਿੱਖ ਬਣਿਆ ਤੇ ਸਾਡੇ ਅਸੀਂ ਗੱਲਾਂ ਤਾਂ ਕਰਦੇ ਹਾਂ ਖਾਲਸਾ ਰਾਜ ਦੀਆਂ, ਗੱਲਾਂ ਕਰਦੇ ਹਾਂ ਸਿੱਖ ਰਾਜ ਦੀਆਂ, ਉਹ ਦੂਜੇ ਧਰਮ ਤੋਂ ਸਾਡੇ ਧਰਮ ਦੇ ਵਿੱਚ ਬੰਦਾ ਆਇਆ, ਸਾਤੋਂ ਉਹ ਨਹੀਂ ਸਾਂਭਿਆ ਜਾਂਦਾ।
ਹੂੰ ਹੂੰ। ਹੂੰ
ਅਸੀਂ ਉਹਨੂੰ ਇੱਕ ਕਾਲ ਕਰਕੇ ਹੌਸਲਾ ਨਹੀਂ ਦੇ ਸਕਦੇ ਕਿ ਸਾਡੇ ਕੋਲ ਅਜਿਹੇ ਬਿਜ਼ਨਸਮੈਨ ਜਾਂ ਸਿੱਖਾਂ ਦੇ ਵਿੱਚ ਹੈ ਨਹੀਂ ਵੀ ਜਿਹੜੇ ਇੱਕ ਅਠਾਈ ਹਜ਼ਾਰ ਤੀਹ ਹਜ਼ਾਰ ਦੀ ਉਹਨੂੰ ਨੌਕਰੀ ਦੇ ਸਕਣ।
ਤੁਸੀਂ ਤੁਸੀਂ ਇਹ ਕਿੱਦਾਂ ਸੋਚਿਆ ਬਈ ਉਹਨੂੰ ਨੌਕਰੀ ਸਿੱਖ ਦੇ ਦੇਣਗੇ, ਚਲੋ ਅਸੀਂ Interview ਕਰਦੇ ਹਾਂ ਵੀ ਸਿੱਖ ਨੌਕਰੀ ਦੇ ਦੇਣਗੇ? ਕਿਉਂਕਿ ਬਹੁਤ ਸਾਰੀਆਂ ਇੰਟਰਵਿਊਜ਼ ਤਾਂ ਹੁਣ ਇੱਦਾਂ ਦੀਆਂ ਵੀ ਆ ਰਹੀਆਂ ਵੀ ਸਿੱਖਾਂ ਦੇ ਵਿੱਚ ਤਾਂ ਗੁਰੂ ਕੇ ਵਜ਼ੀਰ ਰੁਲਦੇ ਫਿਰਦੇ, ਜਿਹਨਾਂ ਨੂੰ ਗੁਰੂ ਕੇ ਵਜ਼ੀਰ ਦੀ ਉਪਾਧੀ ਆ, ਉਹਨਾਂ ਦਾ ਬੁਰਾ ਹਾਲ ਆ, ਰੋਜ਼ ਗੱਲਾਂ ਇਹ ਦੇਖਣ ਨੂੰ ਮਿਲਦੀਆਂ। ਤੁਹਾਨੂੰ ਉਮੀਦ ਹੈਗੀ ਸੀ ਵੀ ਜੇ ਅਸੀਂ Interview ਕਰਾਂਗੇ ਤਾਂ ਬਹੁਤ ਸਾਰੇ ਸਿੱਖ ਭਰਾ ਇਹਦਾ ਕਾਰਜ ਸਵਾਰ ਦੇਣਗੇ ਜਾਂ ਇਹਨੂੰ ਹੁਣ ਕਿਸੇ ਨੌਕਰੀ ਦੀ ਲੋੜ ਨਹੀਂ ਰਹੂਗੀ, ਇਹਦਾ ਜੀਵਨ ਸੁਖੀ ਹੋ ਜਾਊਗਾ?
ਜਿਹੜੀਆਂ ਤਾਂ ਆਪਾਂ ਗੁਰੂ ਦੇ ਵਜ਼ੀਰ ਦੀ ਗੱਲ ਕਰਦੇ ਹਾਂ ਵੀ ਰੋਲੇ ਹੋਏ, ਉਹ ਤਾਂ ਰੋਲੇ ਹੋਏ ਚੌਧਰੀਆਂ ਨੇ।
ਹੂੰ ਹੂੰ
ਜਿਹੜੀ ਸਾਡੀ ਕੌਮ ਹੈ ਉਹ ਤਾਂ ਕਰਦੀ ਬਹੁਤ ਜ਼ਿਆਦਾ ਸਤਿਕਾਰ ਬਾਈ।
ਹੂੰ
ਗੁਰੂ ਦੇ ਵਜ਼ੀਰ, ਆਪਾਂ ਗੁਰੂ ਗ੍ਰੰਥੀ ਸਿੰਘ ਦੇ ਪਰਿਵਾਰ ਦੀ Interview ਦਿਖਾਈ ਹੈ ਨਾ, ਪੰਦਰਾਂ ਜਾਂ ਅਠਾਰਾਂ ਲੱਖ ਦੇ ਕਰੀਬ ਪੈਸਾ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਗਿਆ।
ਹੂੰ ਹੂੰ
ਤੇ ਇਹ ਗੁਰੂ ਦੇ ਵਜ਼ੀਰ ਦਾ ਸਤਿਕਾਰ ਇਹ ਆ ਬਾਈ, ਉਸ ਪਰਿਵਾਰ ਨੂੰ ਸਾਂਭ ਲਿਆ।
ਹੂੰ ਹੂੰ
ਤੇ ਇਹ ਜਿਹੜੇ ਘੜਾਮ ਚੌਧਰੀ ਆ, ਗੱਲਾਂ ਕਰਨਗੇ ਖਾਲਸਾ ਰਾਜ ਦੀਆਂ, ਤੁਹਾਤੇ ਗੁਰੂ ਘਰਾਂ ਦੇ ਵਿੱਚ ਆਪਣਿਆਂ ਦੇ ਵਿੱਚ ਤੂੰ ਸਾਂਭ ਨਹੀਂ ਹੁੰਦੇ ਗ੍ਰੰਥੀ ਸਿੰਘ, ਤੇ ਜਿੰਨੇ ਵੀ ਪ੍ਰਧਾਨ ਆ ਗੁਰੂ ਘਰਾਂ ਦੇ, ਇਹ ਆਵਾਜ਼ ਮੰਨ ਕੇ ਚਲੋ, ਜਿੰਨੇ ਨਹੀਂ, ਮੈਂ ਸਾਰੇ ਨਹੀਂ ਕਹਿੰਦਾ, ਮੈਂ ਅੱਸੀ ਪਰਸੈਂਟ ਨੱਬੇ ਪਰਸੈਂਟ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਉਹ ਲੋਕ ਨੇ ਜਿਹੜੇ ਕਹਿਣਗੇ ਓਏ ਇੱਧਰ ਆ, ਤੂੰ ਕਿੱਥੇ ਗਿਆ ਸੀ, ਗ੍ਰੰਥੀ ਸਿੰਘ ਨੂੰ ਇਸ ਤਰ੍ਹਾਂ ਬੋਲਦੇ ਇਹ।
ਹੂੰ ਹੂੰ ਹੂੰ
ਤੇ ਇਹਨਾਂ ਨੇ ਕਰਨੀ ਆ ਯਾਰ ਇੱਥੇ। ਫੇਰ ਇਹ ਕਹਿੰਦੇ ਜੀ ਜਦੋਂ ਮਾਹੌਲ ਤਾਂ ਉਦੋਂ ਠੀਕ ਹੋਣਾ ਜਦੋਂ ਖਾਲਸਾ ਰਾਜ ਹੋਣਾ।
ਹੂੰ
ਉਹ ਤੁਸੀਂ ਉਹ ਖਾਲਸੇ ਰਾਜ ਦੀਆਂ ਗੱਲਾਂ ਕਰਦੇ, ਤੁਸੀਂ ਉਹ ਸਾਡੇ ਵਜ਼ੀਰ ਰੋਲੇ ਹੋਏ, ਤੁਹਾਤੋਂ ਹੀ ਸਾਡੇ ਬੰਦੇ ਨਹੀਂ ਸਾਂਭੇ ਜਾਂਦੇ। ਨਹੀਂ ਕੀ ਨਹੀਂ ਕਰ ਸਕਦੇ ਯਾਰ, ਇਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਬੈਠ ਕੇ ਪ੍ਰਧਾਨਗੀਆਂ ਆਪਾਂ ਕਰ ਸਕਦੇ, ਪਰ ਆਪਾਂ ਇੱਕ Sikh ਨੂੰ ਨਹੀਂ ਸਾਂਭ ਸਕਦੇ।
ਨਹੀਂ, ਪਰ ਸਿੱਖਾਂ ਦੀ ਸਭ ਤੋਂ ਸਰਵਉੱਚ ਜਿਹੜੀ ਸੰਸਥਾ ਹੈਗੀ ਹੈ ਉਹ ਤਾਂ ਸ਼੍ਰੋਮਣੀ ਕਮੇਟੀ ਹੈ ਨਾ। ਸ਼੍ਰੋਮਣੀ ਕਮੇਟੀ ਹਮੇਸ਼ਾ ਇਸ ਗੱਲ ਦਾ ਦਾਅਵਾ ਕਰਦੀ ਵੀ ਅਸੀਂ ਬੜੇ ਵਧੀਆ ਕਾਰਜ ਕਰ ਰਹੇ ਹਾਂ। ਤੁਸੀਂ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਅਕਾਊਂਟਸ ਜਿਹੜੇ ਹੈਗੇ ਆ ਉਹਨੂੰ ਫੋਲੋ ਕਰਕੇ ਦੇਖ ਲਓ ਤੇ ਉਹਦੇ ਉੱਤੇ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਇੱਦਾਂ ਦੇ ਮਿਲਣਗੀਆਂ ਜਿਹਦੇ ਉੱਤੇ ਧਰਮ ਦੇ ਕਾਰਜ ਦਿਖਾਏ ਜਾਂਦੇ ਆ। ਸ਼ਾਇਦ ਉਹਨਾਂ ਤੱਕ ਇਹ ਗੱਲ ਨਾ ਪਹੁੰਚੀ ਹੋਵੇ। ਗੱਲ ਤਾਂ ਇੱਕ ਆਪਣੀ ਜੇ ਗੱਲ ਉੱਥੇ ਪਹੁੰਚੀ ਹੁੰਦੀ ਸ਼ਾਇਦ ਉਹ ਕੁਝ ਕਰਦੇ। ਇਹਦੇ ਲਈ ਆਪਾਂ ਬਲੇਮ ਕਰ ਸਕਦੇ ਹਾਂ ਸ਼੍ਰੋਮਣੀ ਕਮੇਟੀ ਨੂੰ?
ਆਹ ਸ਼੍ਰੋਮਣੀ ਕਮੇਟੀ ਤੱਕ ਤਾਂ ਪਹਿਲਾਂ ਸ਼ਾਇਦ ਨਹੀਂ ਪਹੁੰਚੀ ਹੋਣੀ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਇਹੀਆਂ ਜਿਹੀਆਂ ਗੱਲਾਂ ਨਹੀਂ ਨਾ ਦਿਖਦੀਆਂ।
ਹੂੰ
ਸ਼੍ਰੋਮਣੀ ਕਮੇਟੀ ਨੂੰ ਯੋਗੇ ਵਾਲੀ ਕੁੜੀ ਵੀ ਦਿਖੀ ਨਹੀਂ ਸੀ।
ਹੂੰ
ਇੱਕ ਘੰਟਾ ਉੱਥੇ ਉਹ ਯੋਗਾ ਕਰੀ ਗਈ, ਕਦੇ ਸਿੱਧੀ ਹੁੰਦੀ ਰਹੀ, ਕਦੇ ਪੁੱਠੀ ਹੁੰਦੀ ਰਹੀ।
ਹੂੰ
ਇਹਨਾਂ ਨੂੰ ਸਿਰਫ ਪੱਗਾਂ ਵਾਲੇ ਦਿਖਦੇ ਆ।
ਹੂੰ
ਇਹਨਾਂ ਦੀ ਟਾਸਕ ਫੋਰਸ ਜਦੋਂ ਸਾਡੀਆਂ ਪੱਗਾਂ ਲਾਹਣੀਆਂ ਹੋਵੇ ਨਾ, ਜਾਂ ਇਹਨਾਂ ਨੂੰ ਦਿਖਦਾ ਵੀ ਸੁਖਬੀਰ ਬਾਦਲ ਦਾ ਪਲੜਾ ਭਾਰੀ ਆ ਕਿ ਬਾਗੀ ਧੜੇ ਦਾ ਭਾਰੀ ਆ, ਕਿੱਧਰ ਨੂੰ ਦੇਖੀਏ।
ਹੂੰ
ਜੇ ਉਹਦਾ ਭਾਰੀ ਹੋ ਗਿਆ ਤਾਂ ਅਸੀਂ ਇਹਨੂੰ ਇੱਥੇ ਤਲਬ ਕਰ ਲੈਣਾ, ਫਿਰ ਆਪਾਂ ਕਹੀ ਜੀ ਸਜ਼ਾ ਦੇਣੀ ਆ। ਇਹਨਾਂ ਨੂੰ ਇਹ ਚੀਜ਼ਾਂ ਦਿਖਦੀਆਂ। ਕਿਸੇ ਨੂੰ ਇਹ ਬੁਲਾ ਕੇ ਜੀ ਕਹਿ ਦਿੰਦੇ ਆ ਜੀ ਤੂੰ ਪਾਠ ਕਰ ਲਈ, ਫਿਰ ਇਹ ਸਪਸ਼ਟੀਕਰਨ ਦੇਣ ਲੱਗ ਜਾਂਦੇ ਵੀ ਉਹ ਸਜ਼ਾ ਨਹੀਂ ਸੀ ਜੀ, ਉਹ ਤਾਂ ਸੇਵਾ ਸੀ। ਸ਼੍ਰੋਮਣੀ ਕਮੇਟੀ ਤਾਂ ਸਾਡੀ ਇਹਦੇ 'ਚ ਉਲਝੀ ਹੋਈ ਆ, ਹੋਰ ਪ੍ਰਚਾਰ ਦੇ ਕੋਈ ਕੰਮ ਨਹੀਂ ਦਿਸਦੇ ਇਹਨਾਂ ਨੂੰ।
ਹੂੰ ਹੂੰ
ਤੇ ਅੱਜ ਇਹ ਗੱਲਾਂ ਕਰਦੇ ਆ, ਜੇ ਅੱਜ ਇਹਨਾਂ ਨੇ ਪ੍ਰਚਾਰ ਸਹੀ ਕੀਤਾ ਹੁੰਦਾ ਤਾਂ ਉਹ ਜਿਹੜੇ ਜ਼ਬਰਦਸਤੀ, ਹੁਣ ਬਹੁਤ ਲੋਕ ਕਹਿੰਦੇ ਆ ਜਦੋਂ ਤੁਹਾਡੇ ਜੀ ਕ੍ਰਿਸਚਨਾਂ ਦੇ ਵਿੱਚ ਜਾਂਦੇ ਆ ਜੀ ਤੁਸੀਂ ਮਾਰਦੇ ਹੋ ਟਰ, ਉਹ ਜਾਂਦੇ ਜਾਵੇ ਭਾਈ, ਸਾਡੀ Sikh ਕੌਮ ਜਾਂ ਖਾਲਸਾ ਜਿਹੜਾ ਏ ਉਹ ਗਿਣਤੀ ਮਿਣਤੀਆਂ ਨਾਲ ਨਹੀਂ ਚੱਲਦਾ।
ਹੂੰ ਹੂੰ
ਵੋਟਾਂ ਪਵਾ ਕੇ ਨਹੀਂ ਗੁਰੂ ਸਾਹਿਬ ਨੇ ਖਾਲਸਾ ਚੁਣਿਆ ਹੋਇਆ ਵੀ ਭਾਈ ਜਿਹਦੀਆਂ ਵੋਟਾਂ ਭਾਰੀ ਹੋ ਗਈਆਂ ਆਪਾਂ ਨੇ ਉਹ ਕੰਮ ਕਰ ਦੇਣਾ।
ਹੂੰ ਹੂੰ
ਗੁਰੂ ਸਾਹਿਬ ਨੇ ਪੰਜ ਨਾਲੇ ਖਾਲਸੇ ਦੀ ਸਿਰਜਣਾ ਕੀਤੀ ਹੋਈ ਹੈ।
ਹੂੰ
ਪਰ ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਬਣਾਇਆ ਤੁਹਾਡੇ ਵਾਂਗ। ਤੇ ਜਿਹੜਾ ਕੋਈ ਜ਼ਬਰਦਸਤੀ ਕਰੂਗਾ ਜ਼ਬਰ ਦੇ ਖਿਲਾਫ ਤਾਂ ਫਿਰ Sikh ਨੇ ਡੰਡਾ ਚੱਕਣਾ ਹੀ ਚੱਕਣਾ। ਉਹ ਚਾਹੇ ਸਾਡੇ ਧਰਮ ਚੋਂ ਕੱਢ ਲਓ ਜ਼ਬਰਦਸਤੀ, ਚਾਹੇ ਭਾਈ ਕਿਸੇ ਹੋਰ ਦੇ ਧਰਮ ਚੋਂ ਕਰ ਲਓ ਜ਼ਬਰਦਸਤੀ, ਚਾਹੇ ਕੋਈ ਜਿਹੜਾ ਮਰਜ਼ੀ ਧਰਮ ਹੋਵੇ, ਜਿੱਥੇ ਜ਼ਬਰਦਸਤੀ ਹੋਊਗੀ ਫਿਰ Sikh ਜਿਹੜਾ ਸੱਚਾ Sikh ਆ, ਘੜਾਮ ਚੌਧਰੀਆਂ ਦੀ ਗੱਲ ਨਹੀਂ ਕਰਦਾ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਦੀ ਗੱਲ ਕਰਦਾ। ਇੱਥੇ ਲੋਕਾਂ ਨੂੰ ਵੀ ਜ਼ਰੂਰ ਕਹਿੰਦੇ ਆ ਵੀ ਧਿਆਨ ਰੱਖਿਓ, ਅਸੀਂ ਸ਼੍ਰੋਮਣੀ ਕਮੇਟੀ ਨੂੰ ਨਹੀਂ ਪੰਡਦੇ, ਉੱਤੇ ਜਿਹੜਾ ਪ੍ਰਬੰਧ ਆ ਉਹ ਉਹ ਗਲਤ ਆ।
ਪ੍ਰਚਾਰ ਕਰਨਾ ਚਾਹੀਦਾ ਸੀ ਉਹਨਾਂ ਨੂੰ ਜਿਹੜਾ ਨਹੀਂ ਹੋਊ।
ਉਹ ਵੀਰ ਨੇ ਨਾਲ ਇਹ ਕਿਹਾ ਯਾਰ ਵੀ ਮੈਂ ਭਾਈ ਮੇਰੀ ਚੌਵੀ ਮਰਲੇ ਜ਼ਮੀਨ ਹੈ, ਮੈਨੂੰ ਚਾਰ ਮਰਲੇ ਪਿੱਛੇ ਕੱਢ ਦਿਓ।
ਹੂੰ
ਸਾਡੇ ਪਿੰਡ ਨੂਰਪੁਰ ਬੇਦੀ ਦਾ ਪਿੰਡ ਆ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਪ੍ਰਬੰਧਕ ਜ਼ਰੂਰ ਸੁਣਨ।
ਹੂੰ
ਅਸੀਂ ਜ਼ਰੂਰ ਕਹਿੰਦੇ ਆ ਬਾਈ ਜੀ ਹੁਣ, ਕਿਉਂਕਿ ਜਿਹੜੀ ਵੀਡੀਓ ਵਿੱਚ ਜਿਹਦਾ ਨਾਮ ਲੈਂਦੇ ਆ ਉਹਦੇ ਤੱਕ ਜ਼ਰੂਰ ਜਾਂਦੀ ਹੁੰਦੀ ਹੈ।
ਹੂੰ
ਹੁਣ ਜ਼ਰੂਰੀ ਨਹੀਂ ਆ ਵੀ ਸ਼ਿਕਾਇਤਾਂ ਕਰਕੇ ਹੀ, ਜਦੋਂ ਤੁਸੀਂ ਕਿਤੇ ਕਹਿ ਦਿਓ ਵੀ ਸਾਡੇ ਕੋਲ ਤਾਂ ਜੀ Naresh Singh ਨੇ ਕੋਈ ਲਿਖਤੀ ਸ਼ਿਕਾਇਤ ਨਹੀਂ ਕੀਤੀ, ਫਿਰ ਤੁਸੀਂ ਲਿਖਤੀ ਸ਼ਿਕਾਇਤ ਨੂੰ ਤੁਸੀਂ ਥਾਣੇ ਖੋਲ੍ਹੇ ਹੋਏ ਇੱਥੇ, ਇਹ ਪੁਲਿਸ ਸਟੇਸ਼ਨ ਆ, ਤੁਸੀਂ ਤਾਂ ਆਪ ਪ੍ਰਚਾਰ ਕਰਨਾ ਯਾਰ, ਤੁਹਾਨੂੰ ਪਤਾ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਸ੍ਰੀ ਅਨੰਦਪੁਰ ਸਾਹਿਬ ਤੋਂ ਲਗਭਗ ਪੰਦਰਾਂ ਅਠਾਰਾਂ ਕਿਲੋਮੀਟਰ ਤੋਂ ਦੂਰੀ ਦੇ ਉੱਤੇ ਪਿੰਡ ਰੋਡੂਆਣਾ, ਠੀਕ ਹੈ, ਰਾਮਪੁਰ ਸ਼ਾਇਦ ਇਸ ਤਰ੍ਹਾਂ ਕਰਕੇ, ਤੇ ਉੱਥੇ ਗੁਰੂ ਘਰ ਨਹੀਂ ਹੈਗਾ ਪਿੰਡ ਦੇ ਵਿੱਚ। ਸੱਤਰ ਅੱਸੀ ਜਿਹੜੇ ਵੋਟਾਂ ਹੈ ਸਿੱਖਾਂ ਦੀਆਂ, ਅੱਜ ਤੱਕ ਗੁਰੂ ਘਰ ਹੀ ਨਹੀਂ ਹੈਗਾ। ਸ਼੍ਰੋਮਣੀ ਕਮੇਟੀ ਸੁੱਤੀ ਪਈ ਹੈ ਵੀ ਭਾਈ ਗੁਰੂ ਘਰ ਹੈ ਨਹੀਂ, ਕਿਉਂ ਨਹੀਂ ਬਣਾਇਆ ਗਿਆ?
ਹੂੰ ਜਿੱਥੇ ਚਾਰ ਚਾਰ ਸੀ ਉਹਨੂੰ ਇੱਕ ਨਹੀਂ ਕਰ ਸਕੇ, ਜਿੱਥੇ ਇੱਕ ਵੀ ਨਹੀਂ ਹੈਗਾ ਉੱਥੇ ਬਣਾ ਨਹੀਂ ਸਕੇ,
ਉੱਥੇ ਬਣਾ ਨਹੀਂ ਸਕੇ। ਬਸ ਇਹੀ ਗੱਲ ਹੈ। ਇਹ ਸਾਡੀ ਸਭ ਤੋਂ ਜਿਹੜੀ ਤਰਾਸਦੀ ਇਹੀ ਹੈ ਸਾਡੀ ਕੌਮ ਦੀ,
ਵੀ ਐਸ਼ਾਂ ਹੀ ਕੀਤੀਆਂ ਜਾ ਰਹੀਆਂ, ਹੋਰ ਕਿਸੇ ਗੱਲ ਵੱਲ।
ਸੰਸਥਾ ਦੇ ਕੋਲ ਨੋਚਣ ਵਾਲੀਆਂ ਜੋਕਾਂ ਸਾਨੂੰ ਮਿਲ ਗਈਆਂ, ਇਹਨਾਂ ਨੇ ਕੱਖ ਨਹੀਂ ਕਰਨਾ।
ਹੂੰ
ਬਹੁਤ ਲੋਕ ਕਹਿੰਦੇ ਯਾਰ ਤੁਸੀਂ ਬੋਲਣ ਲੱਗ ਜਾਂਦੇ, ਤੁਹਾਨੂੰ ਪਤਾ ਕਿੰਨੇ ਖਰਚੇ ਆ ਸ਼੍ਰੋਮਣੀ ਕਮੇਟੀ ਦੇ। ਉਹ ਯਾਰ ਕਰ ਕਰੇ ਕੀ ਹੈ, ਖਰਚੇ ਕਰੇ ਕਿੱਥੇ ਆ ਇਹ ਤਾਂ ਦੱਸੋ। ਹੁਣ ਉਹ ਵੀਰ ਕਹਿੰਦਾ ਮੇਰੇ ਕੋਲ ਚੌਵੀ ਮਰਲੇ ਆ ਭਾਈ, ਚਾਰ ਮਰਲੇ ਮੈਂ ਪਿੱਛੇ, ਮੈਨੂੰ ਘਰ ਬਣਾਉਣੇ ਦੇ ਦਿਓ, ਮੇਰੀ ਜਗ੍ਹਾ 'ਚ ਗੁਰਦੁਆਰਾ ਬਣਾ ਦਿਓ ਵੀਹ ਮਰਲਿਆਂ 'ਚ। ਉਸ Sikh ਦੀ ਭਾਵਨਾ ਤਾਂ ਦੇਖ ਲਓ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਉਹ ਉਹਦੇ ਉੱਤੇ ਅੱਜ ਕਰਜ਼ਾ ਚੜਿਆ ਹੋਇਆ, ਉਹ ਕਰਜ਼ਾ ਉਹਨੇ Interview ਕਰਵਾ ਕੇ ਵੀ ਮੈਨੂੰ ਜਦੋਂ ਮਿਲਿਆ ਸੀ ਉਦੋਂ ਵੀ ਕਹਿ ਸਕਦਾ ਸੀ ਵੀ ਵੀਰ ਮੇਰੀ Interview ਇਸ ਮਾਮਲੇ 'ਤੇ ਵੀ ਕਰਿਓ, ਮੇਰੇ ਉੱਤੇ ਕਰਜ਼ਾ ਚੜਿਆ ਵਾ, ਮੇਰੀ ਘਰ ਵਾਲੀ ਵੀ ਬਿਮਾਰ ਰਹਿੰਦੀ, ਮੇਰਾ ਵੀ ਆਪਣਾ ਨਾੜਾਂ ਦਾ ਆਪਰੇਸ਼ਨ ਹੋਇਆ ਵਾ, ਵੀ ਮੇਰੀ ਮਦਦ ਕਰਵਾਓ, ਇਹ ਵੀ ਕਹਿ ਸਕਦਾ ਸੀ, ਪਰ ਉਹਨੇ ਕਿਹਾ ਨਹੀਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਕਰਜ਼ਾ ਵੀ ਬਾਈ Sikh ਕੌਮ ਤਾਰੂਗੀ, ਕੋਈ ਗੱਲ ਨਹੀਂ।
ਹੂੰ
ਪਰ ਉਹ ਉਹ ਮੈਨੂੰ ਕੀ ਕਹਿੰਦਾ, ਕਹਿੰਦਾ ਭਾਜੀ ਨਹੀਂ ਆਪਾਂ ਪੈਸੇ ਨਹੀਂ ਯਾਰ ਲੈਣੇ ਹੈਗੇ।
ਹੂੰ
ਉਹ ਬੰਦੇ ਨੇ ਬਾਰ-ਬਾਰ ਮੈਨੂੰ Interview, ਪਰ ਮੇਰਾ ਤਿੰਨ ਦਿਨ ਹੋ ਗਏ ਮੈਂ ਉਹਦੇ ਪਿੱਛੇ ਪਿਆ ਵਾ ਵੀ ਯਾਰ ਆਪਾਂ ਕਰੀਏ, ਕਿਉਂਕਿ ਮੇਰੇ 'ਤੇ ਬੋਝ ਸੀ ਵੀ ਯਾਰ ਇੱਕ ਬੰਦੇ ਦਾ ਰੁਜ਼ਗਾਰ ਚਲੇ ਗਿਆ ਤੇ ਉਸ ਬੰਦੇ ਦੀ ਈਰਖਾ ਕਰਕੇ ਵੀ ਸਾਡੀ ਕੌਮ ਨੇ ਸਾਂਭ ਲੈਣਾ।
ਹੂੰ ਹੂੰ ਕਈ ਕਈ ਬੰਦੇ ਇੱਦਾਂ ਦੇ ਵੀ ਕਮੈਂਟ ਕਰਨਗੇ, ਕਰਦੇ ਵੀ ਆ, ਹੁਣ ਵੀ ਮੈਨੂੰ ਉਮੀਦ ਆ ਵੀ ਆਊਗੇ, ਜਿਹੜੇ ਕਹਿੰਦੇ ਹੁੰਦੇ ਫਿਰ ਤੂੰ ਕਰਦੇ, ਤੂੰ ਵੀ ਤਾਂ ਇੰਨੇ ਪੈਸੇ ਬਣਾਉਂਦਾ ਹੈ, ਇੰਨੇ ਨੋਟ ਛਾਪਦਾ ਹੈ, ਤੂੰ ਕਿਉਂ ਨਹੀਂ ਕਰ ਦਿੰਦਾ?
ਹੂੰ
ਕਮੇਟੀ ਨੂੰ ਕਹਿਣ ਲੱਗ ਜਾਂਦੇ ਆ, ਕਮੇਟੀ ਨੂੰ ਭੰਡਣ ਲੱਗ ਜਾਂਦੇ ਆ। ਆਪ ਕਰ ਦਿਓ ਮਦਦ।
ਮਦਦ ਕਰ ਦਿੰਦੇ ਆ ਬਾਈ ਜੀ, ਪਰ ਮਦਦ ਤਾਂ ਹੁਣ ਆਪਾਂ ਤਾਂ ਮੈਂ ਉਹੀ ਕਹਿ ਰਿਹਾ ਨਾ, ਆਪਾਂ ਕਹਿ ਰਹੇ ਹਾਂ ਵੀ ਭਾਈ ਇਹਨੂੰ ਕਿਰਤ ਤੇ ਲਾਓ, ਕਿਰਤ ਤੇ ਲਾਓ।
ਹੂੰ। ਹੂੰ
ਹੁਣ ਜਿਹੜਾ ਬੰਦਾ ਜਿਸ ਤਰ੍ਹਾਂ ਦਾ ਹੁਣ ਉਹਦੇ ਉਹਦੇ ਕੋਲ ਐਕਸਪੀਰੀਅੰਸ ਆ, ਉਹ ਕਹਿੰਦਾ ਮੈਂ ਟਰਾਂਸਪੋਰਟੇਸ਼ਨ ਦਾ ਹੀ ਕੰਮ ਕਰ ਸਕਦਾ ਬਾਈ, ਉਹੀ ਆ।
ਹੂੰ ਹੂੰ
ਹੁਣ ਜੇ ਉਹਨੂੰ ਕਹੀਏ ਵੀ ਤੂੰ ਬਾਈ ਆ ਜਾ, ਕੋਈ ਗੱਲ ਨਹੀਂ, ਬੋਲਣ ਲੱਗ ਜਾ। ਹੁਣ ਜਿਹੜਾ ਬੰਦਾ ਕਰਨਾ ਹੀ ਕਿਰਤ ਚਾਹੁੰਦਾ ਤੇ ਵਿਹਲੇ ਵਿਹਲਾ ਬੈਠ ਕੇ ਖਾਣਾ ਨਹੀਂ ਚਾਹੁੰਦਾ।
ਹੂੰ
ਤੇ ਦੂਜੀ ਗੱਲ Sikh ਦਾ ਇਹ ਵੀ ਹੈ ਵੀ ਭਾਈ ਵਿਹਲੇ ਬੈਠੇ ਹੋਏ ਨੂੰ ਖਿਲਾਓ ਨਾ, ਅਸੀਂ ਗਲਤ ਪਿਰਤਾ ਨਾ ਪਾਈਏ, ਅਸੀਂ ਕਿਰਤ ਤੇ ਲਾਈਏ।
ਹੂੰ ਹੂੰ
ਜੇ ਕਿਸੇ ਦਾ ਟਰਾਂਸਪੋਰਟ ਕੀ ਕਿਸੇ ਦਾ ਟਰਾਂਸਪੋਰਟ ਦਾ ਕੰਮ ਹੀ ਨਹੀਂ ਹੈਗਾ।
ਹੂੰ
ਬਾਕੀ ਰਹੀ ਕਰਜ਼ੇ ਦੀ ਗੱਲ, ਉਹ ਉਹ ਉਹਦੇ ਨਾਲ ਗੱਲ ਹੋ ਗਈ ਵੀ ਆ, ਠੀਕ ਹੈ।
ਹੂੰ
ਉਹ ਜਿੰਨੀ ਅਸੀਂ ਮਦਦ ਕਰਨੀ ਆ, ਹੁਣ ਕੈਮਰੇ ਤੇ ਦੱਸ ਕੇ ਤਾਂ ਮਦਦ ਹੁੰਦੀ ਨਹੀਂ।
ਹੂੰ
ਕਦੇ ਵੀ ਆਪਾਂ ਜਿੱਥੇ ਵੀ ਜਾਂਦੇ ਆ, ਕਦੇ ਕੈਮਰਿਆਂ ਦੇ ਉੱਤੇ ਤਾਂ ਆਪਾਂ ਨੇ
ਇਹ ਤਾਂ ਪਰਿਵਾਰ ਜਾਣਦੇ ਆ ਜਿਨ੍ਹਾਂ ਨੂੰ ਆਪਾਂ ਜਿੰਨਾ
ਇਹ ਤਾਂ ਜਿੰਨਾ ਵਾਹਿਗੁਰੂ ਚਲੋ ਮਿਹਰ ਕਰੇ ਇਹ ਕੰਮ ਗੁਪਤ ਤੌਰ ਤੇ ਆਪਾਂ ਕਰ ਸਕੀਏ ਤਾਂ ਉਹੀ ਠੀਕ ਹੈ, ਹਨਾ। ਪਰ ਜਿਹੜਾ ਕਿਰਤ ਤੇ ਲਾਉਣ ਵਾਲੀ ਗੱਲ ਹੈ, ਉਹ ਹੁਣ ਜਿਹੜੇ ਕਹਿਣਗੇ ਵੀ ਤੂੰ ਕਰ ਲਾ, ਭਰਾਵੋ ਸਾਨੂੰ ਤਾਂ ਪਹਿਲਾਂ ਹੀ ਯਾਰ ਅਸੀਂ ਤਾਂ ਚਾਲੀ ਬੰਦਿਆਂ ਤੋਂ ਚਾਰ ਤੇ ਆ ਗਏ ਆ, ਠੀਕ ਹੈ। ਹੁਣ ਅਸੀਂ ਇੱਕ ਐਫਰਟ ਕਰਨ ਲੱਗੇ ਆ ਵੀ ਭਾਈ ਹੋਰ ਚਾਰ ਕੁ ਬੰਦੇ ਰੱਖ ਕੇ ਆਖਰੀ ਕੋਸ਼ਿਸ਼ ਕਰੀਏ, ਜੇ ਤਾਂ ਸਾਡਾ ਚੈਨਲ ਚੱਲ ਗਿਆ ਚਲਾਵਾਂਗੇ, ਨਹੀਂ ਬੰਦ ਕਰਕੇ ਹੋਰ ਕਿਰਤ ਕਰਾਂਗੇ। ਅਸੀਂ ਲੋਕਾਂ ਨੂੰ ਨਹੀਂ ਕਹਿਣਾ, ਜਿਵੇਂ ਅੱਜ ਕੱਲ੍ਹ ਦੇ ਪ੍ਰਚਾਰਕ ਕਹਿੰਦੇ ਨਾ ਅਪਗ੍ਰੇਡ, ਵੀ ਟਰੱਕ ਦਾ ਗੇੜਾ ਲਾ ਦਿਓ ਜੀ ਸਾਡੇ ਲਈ। ਕਿਉਂ ਵਿਹਲੇ ਆ ਲੋਕ ਯਾਰ, ਸਾਡੇ ਲਈ ਗੇੜਾ ਲਾਉਣਗੇ ਜਾਂ ਸਾਡੇ ਲਈ ਕੋਈ ਕਿਰਤ ਕਰੂਗਾ ਫੇਰ ਸਾਡਾ ਚੈਨਲ ਚੱਲੂਗਾ। ਇਹ ਚੈਰੀਟੇਬਲ ਚੈਨਲ ਆ, ਇਹ ਚੈਨਲ ਅਸੀਂ ਆਪਣੀ ਕਿਰਤ ਅਸੀਂ ਮਿਹਨਤ ਕਰਦੇ ਹਾਂ, ਵਾਹਿਗੁਰੂ ਦੀ ਬਖਸ਼ਿਸ਼ ਹੈ, ਉਸ ਬਖਸ਼ਿਸ਼ ਦੇ ਨਾਲ ਚੱਲਦਾ ਇਹ, ਠੀਕ ਹੈ। ਗੁਰੂ ਸਾਹਿਬ ਨੇ ਉਹਨਾਂ ਨੂੰ ਨਹੀਂ ਮਨਜ਼ੂਰ ਹੋਇਆ, ਬੰਦ ਹੋ ਜਾਊਗਾ ਚੈਨਲ, ਪਰ ਅਸੀਂ ਤਾਂ ਕਦੇ ਨਹੀਂ ਮੰਗੀ। ਮੇਰੇ ਸਾਡੇ ਕੋਲ ਗੁੰਜਾਇਸ਼ ਹੁੰਦੀ ਅੱਜ ਮੈਂ ਵੀਰ ਨੂੰ ਰੱਖ ਲੈਂਦਾ, ਪਰ ਫੇਰ ਵੀ ਆਪਾਂ ਇਹ ਕਹਿੰਦੇ ਆ ਹੁਣ ਕੈਮਰੇ ਦੇ ਉੱਤੇ, ਤੁਸੀਂ ਕੋਈ ਵੀ ਉਹਦਾ ਹੱਥ ਨਹੀਂ ਫੜਦਾ, ਆਪਾਂ ਤਾਂ ਫੜਾਂਗੇ ਹੀ ਫੜਾਂਗੇ ਐਂਡ ਤੱਕ। ਕੋਸ਼ਿਸ਼ ਮੈਂ ਪਰਸਨਲ ਤੌਰ ਤੇ, ਨਿੱਜੀ ਤੌਰ ਤੇ ਫੋਨ ਕਰ ਕਰਕੇ ਵੀ ਵੀਰਾਂ ਨੂੰ ਉਹਨੂੰ ਜੋਬ ਲਈ ਕਰਾਵਾਂਗੇ, ਨਹੀਂ ਹੁੰਦਾ ਤਾਂ ਇੱਥੇ ਚਾਹੇ ਉਹਨੂੰ ਕੈਮਰੇਮੈਨ ਤੇ ਰੱਖਣਾ ਪਵੇ ਸਾਨੂੰ, ਆਪ ਟ੍ਰੇਨਡ ਕਰਨਾ ਪਵੇ, ਟ੍ਰੇਨਡ ਕਰਾਂਗੇ, ਕਿਉਂਕਿ ਉਹ ਆ ਬੰਦਾ ਮਿਹਨਤੀ, ਮਿਹਨਤ ਕਰਦਾ ਹੈ। ਕੋਈ ਨਹੀਂ ਜਿੰਨਾ ਜੇ ਉਹਨਾਂ ਨਹੀਂ ਦੇ ਸਕੇ, ਪਰ ਮੈਂ ਤਾਂ ਇਹ ਕਹਿੰਦਾ ਵੀ ਸਾਡੀ ਕੌਮ ਜਿਨ੍ਹਾਂ ਨੂੰ ਵਾਹਿਗੁਰੂ ਨੇ ਬਹੁਤ ਜ਼ਿਆਦਾ ਦਿੱਤਾ ਹੋਇਆ, ਉਹ ਅਠਾਈ ਦਿੰਦਾ ਸੀ ਲਾ ਲਾ, ਤੁਸੀਂ ਤੀਹ ਪੈਂਤੀ ਦਿਓ, ਤੁਹਾਡੇ ਕੋਲ ਜੇ ਗੁੰਜਾਇਸ਼ ਆ, ਠੀਕ ਹੈ। ਜੇ ਹੁਣ ਇਹ ਤਾਂ ਹੈ ਨਹੀਂ ਵੀ ਹੁਣ ਭਾਈ ਅਸੀਂ ਕਰਜ਼ਾ ਚੱਕ ਕੇ ਉਹ ਕਰੀਏ, ਪਰ ਫੇਰ ਵੀ ਮੈਂ ਤਾਂ ਇਹੀ ਕਹਿਣਾ ਕੌਮ ਨੂੰ, ਹਲੇ ਵੀ ਅਸੀਂ ਉਹਦਾ ਨੰਬਰ ਜਨਤਕ ਕਰ ਰਹੇ ਹਾਂ ਨਾਲ, ਵੀ ਭਾਈ ਉਹਨੂੰ ਕਾਲ ਕਰਕੇ ਹੌਸਲਾ ਦਿਓ। ਤੇ ਦੂਜੇ ਧਰਮਾਂ ਦੇ ਮੈਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਹਨੂੰ ਇਹ ਨਾ ਸਮਝਿਆ ਜਾਵੇ ਵੀ ਅਸੀਂ ਨਫ਼ਰਤ ਕਰਦੇ ਹਾਂ। ਨਫ਼ਰਤ ਉੱਧਰੋਂ ਹੋਈ ਹੈ, ਨਫ਼ਰਤ ਉਹਨਾਂ ਨੇ ਕੀਤੀ ਆ ਜਿਨ੍ਹਾਂ ਦੇ ਮਿਰਚਾਂ ਲੱਗ ਗਈਆਂ ਵੀ ਇਹ ਅੰਮ੍ਰਿਤਧਾਰੀ ਕਿਵੇਂ ਹੋ ਗਿਆ। ਆਪਣੇ ਆਪ ਕੋਈ ਜਾਂਦਾ ਸਾਡੇ ਧਰਮ ਚੋਂ
ਜੀ ਸਦਕੇ ਜਾਵੇ,
ਜੀ ਸਦਕੇ ਜਾਵੇ, ਉਹ ਉਹਨੂੰ ਆਜ਼ਾਦੀ ਹੈ, ਖੁੱਲ੍ਹ ਹੈ।
ਆਜ਼ਾਦੀ ਆ,
ਕਿਉਂਕਿ ਜਿਹਦਾ ਸਾਹ ਘੁੱਟਦਾ ਜਾਂ ਸਾਡੇ ਧਰਮ ਦੇ ਵਿੱਚ ਰਹਿ ਕੇ ਉਹ ਕਰੀ ਜਾਵੇ ਪਖੰਡ ਨੂੰ ਜਾਂ ਹੋਰ ਚੀਜ਼ਾਂ ਨੂੰ, ਜਿਨ੍ਹਾਂ ਨੂੰ ਸਾਡੀ ਗੁਰਬਾਣੀ ਮੁਤਾਬਕ ਮੰਨਿਆ ਜਾਂਦਾ, ਉਹ ਫਿਰ ਧਰਮ ਬਦਲ ਕੇ ਜੇ ਉਸ ਤਰ੍ਹਾਂ ਦੀਆਂ ਗੱਲਾਂ ਕਰਦਾ ਕਰ ਲਵੇ, ਮਨਜ਼ੂਰ ਹੈ।
ਜਿਹਨੂੰ ਜੋ ਮਨਜ਼ੂਰ ਆ ਉਹ
ਹਾਂ, ਪਰ ਹਾਂ ਸਾਡਾ ਇਹ ਜ਼ਰੂਰ ਹੋਣਾ ਚਾਹੀਦਾ ਜਦੋਂ ਤੁਹਾਡੇ ਧਰਮ 'ਚ ਕੋਈ ਜਾਂਦਾ ਤਾਂ ਉਹਨੂੰ ਪ੍ਰੇਰੋ, ਗੁਰਬਾਣੀ ਦੇ ਸਿਧਾਂਤ ਮੁਤਾਬਕ ਪਿਆਰ ਨਾਲ ਦੱਸ ਦਿਓ। ਹਾਂਜੀ, ਉਹਨੂੰ ਕਹੋ ਹੀ ਨਾ ਵੀ ਭਾਈ ਤੂੰ ਇੱਧਰ ਆ, ਤੂੰ ਐਂ ਕਰ ਲੈ, ਹਨਾ।
ਸਿਧਾਂਤ ਦੱਸੋ, ਜਿੱਥੇ ਜਿਹਨੂੰ ਜੋ ਠੀਕ ਲੱਗਦਾ ਉਹ ਕਰੇ।
ਹਾਂ, ਉਹ ਕਰੇ। ਪਰ ਮੈਨੂੰ ਇਹ ਬਹੁਤ ਜ਼ਿਆਦਾ ਮਤਲਬ ਕਿ ਦੁੱਖ ਇਸ ਗੱਲ ਦਾ ਹੋਇਆ, ਨਾ ਤਾਂ ਸਾਡੇ ਉਹ ਖਾਲਸਾ ਰਾਜ ਦੀਆਂ ਗੱਲਾਂ ਕਰਨ ਵਾਲੇ, ਸਿੱਖ ਰਾਜ ਦੀਆਂ ਗੱਲਾਂ ਕਰਨ ਵਾਲੇ ਵੀ ਜੀ ਖਾਲਿਸਤਾਨ ਆਊਗਾ ਜੀ ਫਿਰ ਆਪਾਂ ਆਏ ਇਸ ਤਰ੍ਹਾਂ ਹੋ ਜਾਣੇ। ਕੀ ਗੱਲ ਆ ਭਾਈ, ਫਿਰ ਤੁਹਾਡਾ ਡੀਐਨਏ ਚੇਂਜ ਹੋ ਜਾਣਾ, ਤੁਹਾਡੇ ਤਾਂ ਹੁਣੇ ਨਹੀਂ ਸੰਭਲਦੇ।
ਦੂਜੇ ਧਰਮ ਚੋਂ ਆਏ ਬੰਦੇ ਨੂੰ ਤੁਸੀਂ ਸੰਭਾਲ ਨਹੀਂ ਸਕਦੇ ਤਾਂ ਫਿਰ ਆਪਾਂ ਕੀ ਕਰ ਸਕਦੇ? ਫਿਰ ਫਿਰ ਮੈਂ ਤਾਂ ਇਹ ਕਹਿੰਦਾ ਵੀ ਚਲੋ ਬੰਦਿਆਂ ਕੋਲ ਬਿਜ਼ਨਸ ਨਹੀਂ ਆ, ਸ਼੍ਰੋਮਣੀ ਕਮੇਟੀ ਕੋਲ ਨਹੀਂ ਨੌਕਰੀਆਂ ਹੈਗੀਆਂ, ਸ਼੍ਰੋਮਣੀ ਕਮੇਟੀ ਕੋਲ ਨੌਕਰੀਆਂ ਖਤਮ ਹੋ ਗਈਆਂ।
ਹੂੰ ਹੂੰ
ਸਾਡੀ ਸੰਸਥਾ ਸਭ ਤੋਂ ਵੱਡੀ, ਉਹ ਉਹ ਕਿਉਂ ਨਹੀਂ ਜਾ ਰਹੇ ਉੱਥੇ Naresh Kumar ਕੋਲ, Naresh Singh ਕੋਲ?
ਹੂੰ
Naresh Singh ਦਾ ਨੰਬਰ ਅਸੀਂ ਦਿੱਤਾ ਹੋਇਆ।
ਹੂੰ
ਤੇ ਚਲੋ ਹੁਣ ਹੁਣ ਤਾਂ ਮੈਂ ਇੱਕ ਸੌ ਇੱਕ ਪਰਸੈਂਟ ਕਹਿੰਦਾ ਵੀ ਇਹ ਸ਼੍ਰੋਮਣੀ ਕਮੇਟੀ ਨੇ ਦੇਖਣੀ ਦੇਖਣੀ ਵੀਡੀਓ, ਹਲੇ ਹਾਲਾਂਕਿ ਪਹਿਲੀ ਵੀ ਵੇਖੀ ਹੋਊਗੀ ਉਹਨਾਂ ਨੇ, ਪਰ ਕਰਨਾ ਕੰਮ ਕੁਛ ਨਹੀਂ ਹੈ।
ਹੂੰ ਹੂੰ
ਕਿਉਂਕਿ ਇਹ ਜਿਹੜੇ ਕੰਮ ਕਰਨ ਵਾਲੇ ਹੁੰਦੇ ਆ ਨਾ, ਜਿੱਥੇ ਵਿਰੋਧ ਕਰਨਾ ਜਾਂ ਕੋਈ ਗੱਲਾਂ ਹੋਈਆਂ ਜੀ ਕਰਨੀਆਂ, ਉੱਥੇ ਫਿਰ ਇਹ ਅੱਖਾਂ ਮੀਚ ਲੈਂਦੇ ਆ। ਜਿੱਥੇ ਆਪਣੇ ਹੋਵੇ ਉੱਥੇ ਪੱਗਾਂ ਲਾਹੁਣ ਲੱਗ ਜਾਂਦੇ ਆ।
ਹੂੰ
ਤੇ ਇਹ ਪਿਰਤ ਜਿਹੜੀ ਆ ਇਹ ਬਹੁਤ ਗਲਤ ਹੈ। ਪਰ ਮੇਰੇ ਵੀਰਾਂ ਨੂੰ ਕਈਆਂ ਨੂੰ ਦੁੱਖ ਤਾਂ ਬਹੁਤ ਆਉਣਾ ਹੈ ਸਾਡੀਆਂ ਗੱਲਾਂ ਦਾ, ਪਰ ਇਹ ਅਸਲੀਅਤ ਆ ਬਾਈ ਜੀ, ਅਸੀਂ ਆਪਣੇ ਸਾਂਭਣੇ ਨਹੀਂ।
ਹੂੰ ਹੂੰ
ਤੇ ਦੂਜੇ ਜੇ ਕੋਈ ਆ ਕੇ ਕੋਈ ਗਲਤ ਕਰਦਾ ਹੈ ਤਾਂ ਉਹਨੂੰ ਰੋਕਣਾ ਨਹੀਂ।
ਹੂੰ
ਅਸੀਂ ਵੀ ਇਹ ਵੀ ਨਹੀਂ ਕਹਿੰਦੇ ਵੀ ਭਾਈ ਲਾਠੀਆਂ ਮਾਰ ਕੇ ਰੋਕ ਲਓ, ਪਰ ਹੋ ਸਕਦਾ ਉਹਨੂੰ ਨਾ ਵੀ ਪਤਾ ਹੋਵੇ, ਪਰ ਤੁਸੀਂ ਮੌਕੇ 'ਤੇ ਤਾਂ ਹੋਵੋ, ਜਲੂਸ ਕਿਉਂ ਕਢਵਾਉਂਦੇ ਹੋ ਸਾਡੀ ਕੌਮ ਦਾ?
ਹੂੰ ਹੂੰ ਸੋ ਬਿਲਕੁਲ, ਜੇ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲਵੇ ਤਾਂ ਉਹਦੇ ਨਾਲ ਸੱਚ ਬਦਲ ਨਹੀਂ ਜਾਂਦਾ, ਸੱਚ ਦਾ ਸੱਚ ਹੀ ਰਹਿਣਾ। ਸੋ ਅਜੋਕਾ ਸੱਚ ਇਹ ਹੈ ਵੀ ਅਸੀਂ ਦਮਗਜੇ ਵੱਡੇ ਮਾਰਦੇ ਹਾਂ, ਗੱਲਾਂ ਬਹੁਤ ਸਾਡੀਆਂ ਵੱਡੀਆਂ, ਪਰ ਜ਼ਮੀਨੀ ਪੱਧਰ ਦੇ ਉੱਤੇ ਸਾਡੇ ਕੰਮ ਕਿਸ ਤਰ੍ਹਾਂ ਦੇ ਆ ਉਹ ਇਸ ਗੱਲਬਾਤ ਦੇ ਵਿੱਚੋਂ ਸਾਨੂੰ ਪਤਾ ਹੀ ਲੱਗ ਚੁੱਕਿਆ ਹੋਵੇਗਾ। ਪਰ ਕੀ ਅਸੀਂ ਇਸੇ ਤਰ੍ਹਾਂ ਦੇ ਰਹਿਣਾ, ਅਵੇਸਲੇ ਹੀ ਰਹਾਂਗੇ, ਜਾਂ ਫਿਰ ਜਿਹੜਾ ਧਰਮ, ਜੋ ਧਰਮ ਦੇ ਸਿਧਾਂਤ ਸਾਨੂੰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੱਸਦੀ ਹੈ, ਉਹਨਾਂ ਦੇ ਉੱਤੇ ਪਹਿਰਾ ਦੇਣ ਦੀ ਅਸੀਂ ਕੋਸ਼ਿਸ਼ ਵੀ ਕਰਾਂਗੇ। ਇਹ ਹੁਣ ਅਸੀਂ ਤੈਅ ਕਰਨਾ ਹੈ। ਤੇ ਵੀਰ Naresh Singh ਦੇ ਨਾਲ ਜੋ ਕੁਝ ਵੀ ਹੋਇਆ ਉਸ ਦੇ ਲਈ ਅਸੀਂ ਕੀ ਕਰ ਸਕਦੇ ਹਾਂ, ਕੀ ਕਰਾਂਗੇ, ਇਹ ਦੇਖਣ ਵਾਲੀ ਹੁਣ ਗੱਲ ਰਹੇਗੀ। ਤੇ ਸਾਡੀ ਉਮੀਦ ਵੀ ਹੈ ਕਿ ਜੋ ਕੁਝ ਉਹਦੇ ਨਾਲ ਹੁਣ ਹੋਇਆ, ਹੁਣ ਉਸ ਦੀ ਜ਼ਿੰਦਗੀ ਅੱਗੇ ਚੰਗੀ ਲਈ ਤੇ ਜ਼ਰੂਰ ਪੈ ਜਾਵੇ।